ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ ਤੁਸੀਂ ਮੈਨੂੰ ਇੱਕ ਬਹੁਤ ਹੀ ਇੰਪੋਰਟੈਂਟ ਇਸ਼ੂ ਦੇ ਉੱਪਰ ਅੱਜ ਬੋਲਣ ਦਾ ਮੌਕਾ ਦਿੱਤਾ ਹੈ ਸਪੀਕਰ ਸਾਹਿਬ ਹੜ੍ਹਾਂ ਦੇ ਉੱਪਰ ਔਰ ਹੜ੍ਹਾਂ ਦੇ ਨਾਲ ਹੋਈ ਤ੍ਰਾਸਦੀ ਦੇ ਉੱਪਰ ਡਿਸਕਸ਼ਨ ਕਰਨ ਦੇ ਲਈ ਇਹ ਸੈਸ਼ਨ ਹੈ ਜਿਹੜਾ ਸਪੈਸ਼ਲ ਸੈਸ਼ਨ ਉਹ ਸੱਦਿਆ ਗਿਆ ਮੈਂ ਸ਼ੁੱਕਰਵਾਰ ਨੂੰ 26 ਤਾਰੀਖ ਨੂੰ ਸੁਣ ਰਿਹਾ ਸੀਗਾ ਸਰ ਇਹ ਸੈਸ਼ਨ ਹੈ ਜਿਹੜਾ ਇਹ ਨਾ ਤਾਂ ਕੋਈ ਆਪੋਜੀਸ਼ਨ ਦੀ ਡਿਮਾਂਡ ਸੀਗੀ ਤੇ ਨਾ ਹੀ ਕੋਈ ਸਰਕਾਰ ਦੀ ਟ੍ਰੈਜਰੀ ਬੈਂਚਸ ਦੀ ਲੋੜ ਸੀ ਕਿਉਂਕਿ ਨਾ ਤਾਂ ਅਸੀਂ ਇਜ਼ਾਮ ਤਰਾਸ਼ੀਆਂ ਦੇ ਵਿੱਚ ਪੈਣਾ ਤੇ ਨਾ ਹੀ ਸਾਨੂੰ ਕਿਸੇ ਜਸਟੀਫਿਕੇਸ਼ਨ ਦੀ ਲੋੜ ਹੈ ਜਾਂ ਕਿਸੇ ਸਰਟੀਫਿਕੇਟ ਲੈਣ ਦੀ ਲੋੜ ਹੈ ਪੰਜਾਬ ਦੇ ਲੋਕਾਂ ਨੇ ਪਿਛਲੇ 1 ਮਹੀਨੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਸਰਕਾਰ ਦੇ ਅਫਸਰਾਂ ਨੇ ਔਰ ਪੋਲੀਟੀਕਲ ਲੋਕਾਂ ਨੇ ਆਮ ਆਦੀ ਪਾਰਟੀ ਦੇ ਸਾਥੀਆਂ ਨੇ ਔਰ ਹਰ ਹਰ ਜਥੇਬੰਦੀ ਨੇ ਜਿਸ ਤਰੀਕੇ ਦੇ ਨਾਲ ਪਿਆਰ ਦਿੱਤਾ ਉਹਦਾ ਸਰਟੀਫਿਕੇਟ ਤਾਂ ਪੰਜਾਬ ਸਾਨੂੰ ਦੇ ਚੁੱਕਿਆ ਪਰ ਫਿਰ ਵੀ ਇੱਕ ਪੋਜ਼ਿਟਿਵ ਨੋਟ ਦੇ ਉੱਪਰ ਇਹ ਰੀਹੈਬਿਲਿਟੇਸ਼ਨ ਦੀ ਰੀਤੇ ਅੱਗੇ ਪੰਜਾਬ ਦੇ ਵਿੱਚ ਹੈ ਜੀ ਤਰਾਸ ਦੀ ਨਾ ਹੋਵੇ ਉਹਦੇ ਲਈ ਸੈਸ਼ਨ ਹੈ ਜਿਹੜਾ ਉਹ ਸੱਦਿਆ ਗਿਆ ਸਰ ਇਸ ਤਰ੍ਹਾਂ ਹੈ ਕਿ ਹੜ ਨਾ ਤਾਂ ਪਹਿਲੀ ਵਾਰ ਹੀ ਆਏ ਨੇ ਤੇ ਪ੍ਰਮਾਤਮਾ ਨਾ ਕਰੇ ਕਦੇ ਅੱਗੇ ਨੂੰ ਆਉਣ ਪਰ ਕੁਦਰਤ ਹੈ ਅੱਗੇ ਵਾਸਤੇ ਪ੍ਰੀਪੇਅਰਡਨੈਸ ਕੀ ਹੈ ਤਿਆਰੀ ਕੀ ਹੈ ਉਹਦੇ ਬਾਰੇ ਡਿਸਕਸ਼ਨ ਕਰਨੀ ਮੈਂ ਸਮਝਦਾ ਕਿ ਜ਼ਰੂਰੀ ਸੀਗੀ ਪਰ ਚਲੋ ਗੱਲਾਂ ਕੁਝ ਹੋਰ ਪਾਸੇ ਚਲ ਜਾਂਦੀਆਂ ਨੇ ਓਪੋਜੀਸ਼ਨ ਵਾਲੇ ਐਲੀਗੇਸ਼ਨਾਂ ਦੇ ਵਿੱਚ ਪੈ ਜਾਂਦੇ ਨੇ ਮੇਰੀ ਬੇਨਤੀ ਇਹ ਹੈ ਕਿ ਜਿੱਥੋਂ ਤੱਕ ਤਾਂ ਜਦੋਂ ਹਜੇ ਆਈਐਮਡੀ ਦਾ ਕੋਈ ਫੋਰਕਾਸਟ ਨਹੀਂ ਸੀਗਾ ਸਿਰ ਫਿਰ ਵੀ ਸਰਕਾਰ ਨੇ ਜਿਵੇਂ ਉਸ ਦਿਨ ਸੀਐਮ ਸਾਹਿਬ ਨੇ ਵੀ ਦੱਸਿਆ ਕਿ ਸਰਕਾਰ ਵੱਲੋਂ ਤਿਆਰੀ ਦੇ ਵਿੱਚ ਹੁਣ ਤੱਕ ਜੇ ਆਪਾਂ ਰਿਕਾਰਡ ਦੇਖੀਏ ਤੇ ਕਾਂਗਰਸ ਨੇ 5 ਸਾਲਾਂ ਸੀ ਜਿਹੜੇ ਉਹ ਚ ਹਰ ਸਾਲ ਮਹਿਜ਼ 103 ਕਰੋੜ ਖਰਚਿਆ ਗਿਆ ਡਰੇਨਾਂ ਦੀ ਸਫਾਈ ਵਾਸਤੇ ਆਪ ਦੇ ਸਾਢੇ 3 ਸਾਲਾਂ ਇਸ ਸਰਕਾਰ ਦੇ ਸਾਢੇ 3 ਸਾਲਾਂ ਦੇ ਵਿੱਚ 227 ਕਰੋੜ ਖਰਚਿਆ ਗਿਆ ਯਾਨੀ ਕਿ ਆਲਮੋਸਟ ਡਬਲ ਤੋਂ ਵੀ ਵੱਧ ਸਰ 1044 ਚੈੱਕ ਡੈਮ ਨੇ ਜਿਹੜੇ ਛੋਟੇ ਵੱਡੇ ਉਹੋ ਬਣਾਏ ਗਏ ਤਾਂ ਕਿ ਪਾਣੀ ਦੀ ਕੰਜ਼ਰਵੇਸ਼ਨ ਹੋ ਸਕੇ ਹੜ੍ਹਾਂ ਨੂੰ ਰੋਕਿਆ ਜਾ ਸਕੇ ਉਹ ਤੋਂ ਪਹਿਲਾਂ ਦਾ ਕੋਈ ਰਿਕਾਰਡ ਚਾਹੇ ਕਾਲੀਦਲ ਭਾਜਪਾ ਦੀ ਸਰਕਾਰ ਨਹੀਂ ਚਾਹੇ ਕਾਂਗਰਸ ਸਰਕਾਰ ਹੀ ਕੋਈ ਰਿਕਾਰਡ ਹੈ ਹੀ ਨਹੀਂਗਾ ਯਾਨੀ ਕੋਈ ਬਣ ਹੀ ਨਹੀਂ ਸਰ ਇਸ ਤੋਂ ਇਲਾਵਾ 18 ਪੋਕਲੈਨ ਮਸ਼ੀਨਾਂ ਨੇ ਜਿਹੜੀਆਂ ਉਹ ਮਹਿਕਮੇ ਨੇ ਖਰੀਦੀਆਂ ਸਟਾਫ ਡਰਾਈਵਰ ਬਹੁਤ ਪੁਰਾਣੇ ਬੈਠੇ ਸੀਗੇ ਪਰ ਠੇਕੇਦਾਰਾਂ ਤੋਂ ਕਰਾ ਲਿਆ ਜਾਂਦਾ ਸੀਗਾ ਤੇ ਠੇਕੇਦਾਰ ਨੇ ਜਿਹੜੇ ਉਹ ਮੇਰੇ ਖਿਆਲ ਚ ਇਰੀਗੇਸ਼ਨ ਸਕੈਮ 1000 ਕਰੋੜ ਰੁਪਏ ਵਾਲਾ ਹਜੇ ਤੱਕ ਲੋਕਾਂ ਦੇ ਯਾਦ ਚੇਤੇ ਹੈਗਾ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਨੂੰ ਚੂਨਾ ਜਿਹੜਾ ਉਹ ਲਾਇਆ ਗਿਆ ਤੇ ਉਸ ਪੋਕਲੇਨ ਮਸ਼ੀਨਾਂ ਦੇ ਨਾਲ ਹੀ ਜਿਹੜੇ ਡਰੇਨਾਂ ਦੀ ਸਫਾਈ ਜਿਹੜੀ ਵੱਡੇ ਪੱਧਰ ਤੇ ਉੱਪਰ ਹੋਈ ਔਰ ਉਸ ਦਿਨ ਮੰਤਰੀ ਜੀ ਨੇ ਵੀ ਗੋਇਲ ਸਾਹਿਬ ਨੇ ਬੜੇ ਵਿਸਤਾਰ ਦੇ ਵਿੱਚ ਦੱਸਿਆ ਸਰ 5 ਸਾਲਾਂ ਦੇ ਵਿੱਚ ਕਾਂਗਰਸ ਨੇ 2066 ਕਿਲੋਮੀਟਰ ਤੇ ਆਪ ਦੇ ਸਾਢੇ 3 ਸਾਲਾਂ ਦੇ 3825 ਕਿਲੋਮੀਟਰ ਡਰੇਨਾਂ ਦੀ ਸਫਾਈ ਹੈ ਜਿਹੜੀ ਹੋ ਚੁੱਕਿਆ ਇਹ ਇਹ ਫੈਕਟਸ ਨੇ ਸਰ ਇਸੇ ਇਹੀ ਰੀਜ਼ਨ ਸੀਗਾ ਕਿ ਕੱਗਰ ਹੈ ਜਿਹੜਾ ਉਹ ਡੇਂਜਰ ਮਾਰਕ ਤੋਂ 3 ਫੁੱਟ ਉੱਪਰ ਚ ਚੱਲਣ ਦੇ ਬਾਵਜੂਦ ਵੀ ਲਗਾਤਾਰ 7-8 ਦਿਨ ਉੱਚ ਇੱਕ ਤੁਪਕਾ ਵੀ ਪਾਣੀ ਹੈ ਜਿਹੜਾ ਉਹ ਬਾਹਰ ਨਹੀਂ ਗਿਆ ਹੈਗਾ ਇਹ ਪ੍ਰੀਪੇਅਰਡਨੈਸ ਦੀ ਗੱਲ ਹੈ ਜਿਹੜੀ ਕਿ ਜਿਹਦੇ ਲਈ ਆਲਰੇਡੀ ਸਰਕਾਰ ਨੇ ਪਹਿਲਾਂ ਤਿਆਰੀ ਕਰ ਰੱਖੀ ਸੀ ਸਰ ਹੁਣ ਇਸ ਤੋਂ ਇਲਾਵਾ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਇਕੱਲੀ ਸਰਕਾਰ ਦੀ ਜ਼ਿੰਮੇਵਾਰੀ ਵੀ ਨਹੀਂ ਹੁੰਦੀ ਇਹ ਪੰਜਾਬ ਦੇ 3 ਕਰੋੜ ਪੰਜਾਬੀਆਂ ਦੀ ਜ਼ਿੰਮੇਵਾਰੀ ਹੈ ਔਰ ਅਸੀਂ ਬੀਇੰਗ ਇਨ ਗਵਰਨਮੈਂਟ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਸੀਗੀ ਆਮ ਆਦਮੀ ਪਾਰਟੀ ਦੀ ਸਰ ਹਜੇ ਜਿਹੜੇ ਫਲੱਡਸ ਨੇ ਉਹ ਤਾਂ 23 24 25 26 ਨੂੰ ਆਏ ਨੇ ਸਰ ਜਦੋਂ ਹਜੇ ਤਿੰਨ ਜ਼ਿਲ੍ਹੇ ਥੋੜੇ ਜਿਹਾ ਪ੍ਰਭਾਵਿਤ ਹੋਏ ਸੀਗੇ ਕਪੂਰਥਲਾ ਤਰਨਤਾਰਨ ਫਾਜ਼ਿਲਕਾ ਉਸ ਦਿਨ ਤੋਂ ਹੀ ਅਸੀਂ ਲੋਕਾਂ ਨੇ ਪਾਰਟੀ ਨੇ ਉਹਦੀ ਤਿਆਰੀ ਸ਼ੁਰੂ ਕੀਤੀ ਤੇ ਮੈਂ ਤੁਹਾਨੂੰ ਦਿਖਾ ਦੇਣਾ ਕਿ ਕਿਸ ਤਰੀਕੇ ਦੇ ਨਾਲ 20 ਅਗਸਤ ਨੂੰ ਯਾਨੀ ਕਿ ਹੜ੍ਹ ਆਏ ਨਹੀਂ ਸੀਗੇ ਤਿੰਨ ਜ਼ਿਲ੍ਹੇ ਥੋੜੇ ਜਿਹਾ ਪ੍ਰਭਾਵਿਤ ਹੋਏ ਸੀਗੇ ਸਾਡਾ ਗਰੁੱਪ ਬਣ ਗਿਆ ਜਿਹਦੇ ਵਿੱਚ ਦੋ ਦੋ ਮਨਿਸਟਰਾਂ ਦੀਆਂ ਡਿਊਟੀਆਂ ਜਿਹਦੇ ਵਿੱਚ ਕਪੂਰਥਲਾ ਲਈ ਭਿੰਦਰ ਪਗਤ ਔਰ ਮੁੰਡੀਆਂ ਜੀ ਤਰਨਤਾਰਨ ਲਈ ਲਾਜੀਤ ਭੁੱਲਰ ਈਟੀਓ ਸਾਹਿਬ ਆ ਬਲਜੀਤ ਕੌਰ ਔਰ ਸੋਨਸਾਫ ਹਾਜ਼ਲ ਕਾ ਦੇ ਲਈ ਹਜੇ ਥੋੜਾ ਜਿਹਾ ਪਾਣੀ ਆਇਆ ਸੀਗਾ ਔਰ ਉਸ ਤੋਂ ਇਲਾਵਾ ਪੂਰੀ ਦੀ ਪੂਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਆ ਪੂਰੇ ਦੇ ਪੂਰੇ ਸਾਡੇ ਵਰਕਰਸ ਵਲੰਟੀਅਰਸ ਅਸੀਂ ਆਲਰੇਡੀ ਔਨ ਗਰਾਉਂਡ ਸੀਗੇ ਤੇ ਇਹੀ ਇੱਕ ਇਹੀ ਇੱਕ ਕਾਰਨ ਹੈ ਕਿ ਲੋਕਾਂ ਨੇ ਜਿਸ ਤਰੀਕੇ ਦਾ ਪਿਆਰ ਆ ਇੰਨਾ ਹੜਾਂ ਦੇ ਵਿੱਚ ਕਿਉਂਕਿ ਨਹੀਂ ਨਾਰਮਲੀ ਜਦੋਂ ਆਪਦਾ ਹੁੰਦੀ ਹੈ ਲੋਕ ਮਗਰ ਪੈਂਦੇ ਨੇ ਲੀਡਰਾਂ ਦੇ ਪਰ ਜਿਸ ਤਰੀਕੇ ਦਾ ਪਿਆਰ ਸਾਡੇ ਲੀਡਰਾਂ ਚਾਹੇ ਉਹ ਲਾਜਿਤ ਹੋਣੀ ਹੋਣ ਚਾਹੇ ਆਪਣਾ ਕੁਲਜੀਤ ਕੁਲਦੀਪ ਧਾਲੀਵਾਲ ਜੀ ਹੋਣਾ ਔਰ ਚਾਹੇ ਗੋਲਦੀ ਹੋਣੀ ਹੋਣ ਚਾਹੇ ਸਾਡੇ ਆਪਣਾ ਸਾਰੇ ਮਿਨਿਸਟਰ ਕਟਾਰੂ ਚੱਕ ਜੀ ਹੋਣਾ ਔਰ ਡੀਸੀ ਅਮਰitsar ਦੀ ਗੱਲ ਕਰ ਲਈ ਐਸਐਸਪੀ ਅਮਰitsar ਦੀ ਗੱਲ ਕਰ ਲਈਏ ਡੀਸੀ ਲੁਧਿਆਣਾ ਦੀ ਗੱਲ ਕਰ ਲਈਏ ਮੈਂ ਸਮਝਦਾ ਕਿ ਇੱਕ ਪੂਰੀ ਇਨਵੋਲਵਮੈਂਟ ਸਰਕਾਰ ਦੀ ਰਹੀ ਹੈ ਅਸੀਂ ਅਸੀਂ ਕੋਈ ਸਿਰਫ ਔਰ ਸਿਰਫ ਇਹ ਨਹੀਂ ਹੈ ਕਿ ਅਖੀਰਲੇ ਦਿਨਾਂ ਇੱਕ ਦਿਨ ਆ ਉਥੇ ਬੰਬੂ ਗਾਟ ਤੇ ਚੜੇ ਔਰ ਫੋਟੋ ਕਰਾਈ ਔਰ ਪੈਰਾਂ ਤੇ ਮਿੱਟੀ ਨਹੀਂ ਲੱਗਣ ਦਿੱਤੀ ਕਿ ਸਰ ਅਸੀਂ ਉਹਨਾਂ ਚੁਣੇ ਅਸੀਂ ਗਰਾਊਂਡ ਤੇ ਆਦ ਜਿਹੜੇ ਤੁਹਾਨੂੰ ਮੈਂ ਦੱਸਿਆ ਕਿ ਇਹ ਜਿਹੜਾ ਸਾਰਾ ਕੰਮ ਮੈਂ ਪਾਰਟੀ ਦਾ ਇਹਦਾ ਵੀ ਪਾਰਟੀ ਪ੍ਰੈਜ਼ੀਡੈਂਟ ਮੇਰੇ ਆਪ ਦੇ ਹੱਥੀਂ ਨਿਕਲੇ ਐ ਸੋ ਮੇਰੇ ਕਹਿੰਦਾ ਮਤਲਬ ਐ ਅਸੀਂ ਗਰਾਊਂਡ ਤੇ ਕੰਮ ਕਰਨ ਵਾਲੇ ਬੰਦੇ ਆ ਹ ਉਸ ਤੋਂ ਇਲਾਵਾ ਬਹੁਤ ਵੱਡੇ ਪੱਧਰ ਦੇ ਉੱਪਰ ਪਿਛਲੇ 1 ਸਾਲ 1 ਮਹੀਨੇ ਤੋਂ ਹੀ ਗੱਲ ਚੱਲ ਰਹੀ ਹੈ ਕਿ ਡੀਸੈਲਟਿੰਗ ਦੀ ਸਰ ਡੀਸੈਲਟਿੰਗ ਜਿਹੜੇ 4 ਥਾਵਾਂ ਨੇ ਜਿੱਥੇ ਡੀਸੈਲਟਿੰਗ ਦੀ ਲੋੜ ਹੈ ਆਪਾਂ ਰਾਵੀ ਦੀ ਗੱਲ ਕਰ ਲਈਏ ਸਰ ਰਾਵੀ ਦੇ ਵਿੱਚ ਇੰਟਰਨੈਸ਼ਨਲ ਬਾਰਡਰ ਹੈ 5 ਕਿਲੋਮੀਟਰ ਤੱਕ ਕੋਈ ਵੱਡੀਆਂ ਮਸ਼ੀਨਾਂ ਨਾਲ ਡੀਸੈਲਟਿੰਗ ਅਲਾਉਡ ਹੀ ਨਹੀਂ ਹੈਗੀ ਗਵਰਨਮੈਂਟ ਆਫ ਇੰਡੀਆ ਨੇ ਪਰਮਿਸ਼ਨ ਦੇਣੀ ਹੈ ਬੀਐਸਐਫ ਆਰਮੀ ਨੇ ਪਰਮਿਸ਼ਨ ਦੇਣੀ ਹੈ ਉਹ ਦਿੰਦੇ ਨਹੀਂ ਹੈਗੇ ਜਿਹੜੀਆਂ ਸਰ ਬਾਰਡਰ ਦੇ ਨੇੜੇ ਬਾਰਡਰ ਬੀਐਸਐਫ ਦੀਆਂ ਚੈੱਕ ਪੋਸਟਾਂ ਨੇ ਉਹਦੇ ਉੱਪਰ ਹਰ ਸਾਲ ਪੰਜਾਬ ਸਰਕਾਰ ਹਰ ਸਾਲ 5-7 ਕਰੋੜ ਰੁਪਏ ਖਰਚਦੀ ਹੈ ਕੇਂਦਰ ਸਰਕਾਰ ਉਹਦੇ ਡੱਕਾ ਰੋਲ ਨਹੀਂ ਆਦਾ ਕਰਦੀ ਹੈਗੀ ਸਰ ਇਹਦੇ ਬਾਰੇ ਪੰਜਾਬ ਸਰਕਾਰ ਨੇ ਆਲਰੇਡੀ 100 75 ਕਰੋੜ ਦਾ 176 ਕਰੋੜ ਤੋਂ ਵੀ ਪ੍ਰੈਸਾਈਜ਼ 19 6 2023 ਨੂੰ ਚੀਫ ਸਕੱਟਰੀ ਪੰਜਾਬ ਪ੍ਰਪੋਜ਼ਲ ਬਣਾ ਕੇ ਭੇਜ ਚੁੱਕੇ ਕਿ ਹਰ ਸਾਲ ਭਾਈ ਹੜਾਂ ਦੀ ਮਾਰ ਪੈਂਦੀ ਹੈ ਰਾਵੀ ਦੇ ਜ਼ਰੀਏ ਤੇ ਇਹਦੇ ਵਾਸਤੇ ਆਪਾਂ ਕੋਈ ਡੀਸੈਲਟਿੰਗ ਦਾ ਤੇ ਪੱਕਾ ਇੰਤਜ਼ਾਮ ਕਰ ਲਈਏ ਦੋ ਵਾਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਕੇਂਦਰ ਸਰਕਾਰ ਨੂੰ ਲਿਖ ਚੁੱਕੇ ਹਜੇ ਤੱਕ ਅੱਜ 2.5 ਸਾਲ ਹੋ ਗਏ ਹਜੇ ਤੱਕ ਕੋਈ ਇੱਕ ਰਿਸਪੌਂਸ ਵੀ ਜਿਹੜਾ ਪੈਸੇ ਤਾਂ ਕੀ ਆਉਣੇ ਸੀਗੇ ਰਿਸਪੌਂਸ ਵੀ ਕੇਂਦਰ ਸਰਕਾਰ ਦਾ ਆਇਆ ਨਹੀਂ ਹੈਗਾ ਮੈਂ ਸਿਰਫ ਔਰ ਸਿਰਫ ਇਹ ਗੱਲਾਂ ਇਸ ਕਰਕੇ ਧਿਆਨ ਦੇ ਵਿੱਚ ਲਿਆ ਰਿਹਾ ਅੱਜ ਆਪਸ ਦੇ ਵਿੱਚ ਲਾਂਡ ਦੀ ਇਲਜ਼ਾਮ ਤਰਾਸ਼ਿਆ ਕਰਨ ਦੀ ਲੋੜ ਨਹੀਂ ਹੈ ਅੱਜ ਲੋੜ ਹੈ ਕੇਂਦਰ ਸਰਕਾਰ ਨੂੰ ਸਵਾਲ ਕਰਦੀ ਕਿਉਂਕਿ ਉਹਨਾਂ ਤੋਂ ਬਿਨਾ ਇਹ ਕੰਮ ਸੰਭਵ ਨਹੀਂ ਹੈਗਾ ਸਰ ਇਸ ਤੋਂ ਇਲਾਵਾ ਗੱਲ ਕਰ ਲਈਏ ਜਿਹੜੀ ਜਿਹੜੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਸਾਡੇ ਬੰਦੇ ਨੇ ਜਿਹੜੇ ਉਹ ਔਨ ਗਰਾਉਂਡ ਕੰਮ ਕਰਦੇ ਰਹੇ ਨੇ ਸਰ ਅਸੀਂ ਲੀਡਰ ਉਹ ਹੁੰਦਾ ਹੈ ਜਿਹੜਾ ਕਿ ਔਖ ਦੇ ਵਿੱਚ ਆਪ ਅੱਗੇ ਹੋ ਕੇ ਕੰਮ ਕਰੇ ਤੇ ਲੋਕਾਂ ਨੂੰ ਪਿੱਛੇ ਰੱਖੇ ਤੇ ਸੌਖ ਦੇ ਵਿੱਚ ਚੰਗੇ ਸਮੇਂ ਦੇ ਵਿੱਚ ਲੋਕਾਂ ਨੂੰ ਕਹੇ ਹੁਣ ਭੰਗੜੇ ਪਾਓ ਮੈਂ ਮਗਰਾ ਸਰ ਸਾਡੇ ਲੀਡਰ ਜਿਹੜੇ ਗਰਾਊਂਡ ਤੇ ਕੰਮ ਕਰਦੇ ਰਹੇ ਨੇ ਆ ਮੈਂ ਤੁਹਾਨੂੰ ਇੱਕ ਦਿਖਾਉਣਾ ਚਾਹੂੰਗਾ ਜਦੋਂ ਕੋਵਿਡ ਆਇਆ ਸੀਗਾ ਕਾਂਗਰਸ ਪਾਰਟੀ ਦੀ ਸਰਕਾਰ ਸੀ ਸਾਬ ਬ즈ਵੀਰ ਸਿੰਘ ਸਿੱਧੂ ਉਦੋਂ ਹੈਲਥ ਮਿਨਿਸਟਰ ਸੀਗੇ ਤੇ ਉਹਨਾਂ ਨੇ ਆਪਦੇ ਘਰ ਦੇ ਬਾਹਰ ਲਾਦਾ ਸੀਗਾ ਨੋ ਪਬਲਿਕ ਮੀਟਿੰਗ ਸਟਿਲ ਕੋਵਿਡ ਇਜ਼ ਓਵਰ ਆਹ ਦੇਖ ਲਓ ਆ ਇਹਨਾਂ ਦੇ ਲੀਡਰ ਸੀਗੇ ਤੇ ਸਾਡੇ ਡਾਕਟਰ ਬਲਬੀਰ ਹੁਣ ਉਹਨੂੰ ਪੁੱਛ ਲਓ ਸਾਰਿਆਂ ਨੂੰ ਪੁੱਛ ਲਓ ਇਹ ਕਿਵੇਂ ਕਿਵੇਂ ਉਥੇ ਹੜਾਂ ਦੇ ਵਿੱਚ ਫਿਰਦੇ ਰਹੇ ਨੇ ਸੋ ਮੇਰੇ ਕਹਿਣ ਦਾ ਮਤਲਬ ਕਿ ਅਸੀਂ ਲੋਕਾਂ ਨੇ ਕੋਸ਼ਿਸ਼ ਕੀਤੀ ਹੈ ਕਿ ਆਪ ਦੀ ਜ਼ਿੰਮੇਵਾਰੀ ਜਿਹੜੀ ਉਹ ਬਖੂਬੀ ਨਵਾਈਆਂ ਚਿੱਠੀਆਂ ਜਿਹੜੀਆਂ ਤੁਹਾਨੂੰ ਮੈਂ ਪਹਿਲਾਂ ਹੀ ਆਲਰੇਡੀ ਦੱਸ ਚੁੱਕਿਆ ਲੱਲੇ ਰਿਲੇ ਸਰੰ ਲੈ ਲੈ ਲੱਸਤ ਲੈ ਰਹੇ ਜਾਂ ਜਾ ਰਹੇ ਆ ਰਹੇ ਤੁਹਾਡੇ ਜਿਹੜੇ ਮਾਨਯੋਗ ਮੈਂਬਰ ਇੱਥੇ ਹੁਣ ਨਹੀਂ ਨੇ ਉਹਨਾਂ ਦਾ ਲਾ ਐਕਸਪੈਂਡ ਕੀਤਾ ਜਾਂਦਾ ਠੀਕ ਹੈ ਜੀ ਸਰ ਰਾਣਾ ਜੀ ਨੇ ਬਹੁਤ ਕੰਮ ਕੀਤਾ ਜੀ ਮੇਰੇ ਵੀਰ 인ਦਰਪਤਾਨ ਨੇ ਬਹੁਤ ਕੰਮ ਕੀਤਾ ਨੇ ਸਾਰੇ ਨਹੀਂ ਕੰਮ ਕੀਤੇ ਸਾਰੇ ਨਹੀਂ ਕੀਤੇ ਸਾਰੇ ਨਹੀਂ ਕੀਤਾ ਜੀ ਕੋਵਿਡ 'ਚ ਨਹੀਂ ਮੈਂ ਹੋਂ ਦੀ ਗੱਲ ਕਰ ਰਿਹਾ ਜੀ ਸਰ ਵਿਆਸ ਦੀ ਗੱਲ ਕਰ ਲਈਏ ਸਰ ਇਸ ਤਰ੍ਹਾਂ ਕਿ ਵਿਆਸ ਨੇ ਬਹੁਤ ਵੱਡੀ ਤਬਾਹੀ ਮਚਾਈ ਹੈ ਸਰ ਇਸ ਤਰ੍ਹਾਂ ਕਿ ਮੋਤੀਆਂ ਵਾਲੀ ਸਰਕਾਰ ਸੀ ਕੈਪਟਨ ਮਨਿੰਦਰ ਸਿੰਘ ਦੀ 5 ਸਾਲ ਸਰ 29 8 2017 ਨੂੰ ਉਸ ਦਿਨ ਗੋਇਲ ਸਾਹਿਬ ਨੇ ਵੀ ਗੱਲ ਕੀਤੀ ਕਿ ਰਾਮ ਸਰ ਸਾਈਟ ਹੈ ਜਿਹੜੀ ਉਹ ਡਿਕਲੇਅਰ ਕਰ ਦਿੱਤੀ ਸਰ ਜਦੋਂ ਆਰਾਮ ਸਰਸਾਈ ਨੂੰ ਆਪਾਂ ਕਨਜ਼ਰਵੇਸ਼ਨ ਰਿਜ਼ਰਵ ਹੈ ਜਿਹੜਾ ਉਹ ਵੀ ਕਹਿ ਸਕਦੇ ਆ ਸਰ ਜਦੋਂ ਆਪਾਂ ਸਾਰੇ ਸਾਰਾ ਪੰਜਾਬ ਸਾਈਟ ਸੁਣਦੇ ਨਾ ਐ ਲੱਗਦਾ ਕੋਈ 2 4 5 7 ਕਿੱਲਿਆਂ ਦੀ ਜਾਂ 1 2 ਕਿਲੋਮੀਟਰ ਦੀ ਗੱਲ ਹੈ ਜਿਹੜੀ ਉਹ ਹੋਊਗੀ ਕਿ ਚੱਲ ਕਰਤੀ ਕਰਤੀ ਕੀ ਫਰਕ ਪੈਂਦੇ ਏਡੇ ਵੱਡੇ ਵਿਆਸ ਦੇ ਵਿੱਚ ਸਰ ਡਿਕਲੇਅਰ ਪਤਾ ਕੀ ਕੀਤਾ ਸੀਗਾ ਜੀ ਜਿੱਥੋਂ ਵਿਆਸ ਸ਼ੁਰੂ ਹੁੰਦਾ ਹੈ ਵੀਕਰ ਸਾਹਿਬ ਧਿਆਨ ਦਿਓ ਜੀ ਸਪੀਕਰ ਸਾਹਿਬ ਜਿੱਥੋਂ ਪੰਜਾਬ ਦੇ ਵਿੱਚ ਵਿਆਸ ਵੜਦਾ ਹੈ ਤਲਵਾੜੇ ਤੋਂ ਲੈ ਕੇ ਹਰੀਕੇ ਤੱਕ ਯਾਨੀ ਕਿ 260 ਕਿਲੋਮੀਟਰ ਸਾਰੇ ਦਾ ਸਾਰਾ ਵਿਆਸ ਉਹ ਕਨਜ਼ਰਵੇਸ਼ਨ ਸਾਈਟ ਹੈ ਜਿਹੜੀ ਉਹ ਡਿਕਲੇਅਰ ਕਰਤੀ ਯਾਨੀ ਕਿ 260 ਕਿਲੋਮੀਟਰ ਦੇ ਵਿੱਚ ਇਹਨਾਂ ਦੇ ਇੱਕ ਫੈਸਲੇ ਦੇ ਨਾਲ ਤੁਸੀਂ ਚਮਚਾ ਵੀ ਮਿੱਟੀ ਦਾ ਉਹ ਕੱਢ ਨਹੀਂ ਸਕਦੇ ਕਿ ਆਪ ਦੀ ਦਾੜੀ ਫਿਰ ਕੇਂਦਰ ਦੇ ਹੱਥ ਫੜਾ ਦੀ ਔਰ ਉਸ ਸਮੇਂ ਉਸ ਸਮੇਂ ਜਦੋਂ ਇਹ ਡਿਕਲੇਅਰ ਕੀਤਾ ਗਿਆ ਉਸ ਸਮੇਂ ਇਰੀਗੇਸ਼ਨ ਮਨਿਸਟਰ ਤੁਹਾਨੂੰ ਪਤਾ ਹੈ ਸਪੀਕਰ ਸਾਹਿਬ ਕੌਣ ਸੀਗੇ ਬਾਜੋ ਸਾਹਿਬ ਤੁਹਾਨੂੰ ਪਤਾ ਜੀ ਕੌਣ ਸੀਗੇ ਆ ਮੇਰੇ ਵੱਡੇ ਵੀਰ ਅੱਜ ਹੈ ਨਹੀਂਗੇ ਸੁਖ ਸਰਕਾਰੀਆ ਜੀ ਇਹ ਉਸ ਦੇ ਇਰੀਗੇਸ਼ਨ ਮਨਿਸਟਰ ਸੀਗੇ ਔਰ ਅੱਜ ਹੁੰਦੇ ਤਾਂ ਮੈਂ ਪੁੱਛਣਾ ਜ਼ਰੂਰ ਚਾਹੁੰਦਾ ਸੀਗਾ ਔਰ ਕੈਬਨਿਟ ਦੇ ਵਿੱਚ ਸਾਡੇ ਵੱਡੇ ਭੈਣ ਅਰਣਾ ਚੌਧਰੀ ਜੀ ਤੁਸੀਂ ਵੀ ਸੀਗੇ ਉਸ ਕੈਬਨਿਟ ਦਾ ਹਿੱਸਾ ਕੈਬਨਿਟ ਦੇ ਵਿੱਚ ਗਿਆ ਸੀਗਾ ਮਸਲਾ ਮੇਰੇ ਬਹੁਤ ਹੀ ਸਤਕਾਰਯੋਗ ਬਜ਼ੁਰਗ ਸਰਦਾਰ ਤਰਫ ਜਿੰਦਰ ਸਿੰਘ ਬਾਜਵਾ ਇਹ ਵੀ ਕੈਬਨਿਟ ਦਾ ਹਿੱਸਾ ਸੀਗੇ ਮੇਰੇ ਕਹਿਣ ਦਾ ਮਤਲਬ ਇਹ ਹੈ ਅੱਜ ਤੁਸੀਂ ਸਾਨੂੰ ਇੱਕ ਯੂਜ਼ ਕਰ ਰਹੇ ਹੋ ਅੱਜ ਡੀਸੈਲਟਿੰਗ ਦਾ ਰੋਲਾ ਆਪਾਂ ਕੋਠੇ ਚੜ-ਚੜ ਰੌ ਪਾ ਰਹੇ ਆ ਤੇ ਜੇ ਉਸ ਦਿਨ ਗੱਲ ਕੀਤੀ ਹੁੰਦੀ ਬਈ ਚਾਰ ਡਾਲਫਿਨਾਂ ਦੀਆਂ ਛਾਲਾਂ ਦੇਖਣ ਵਾਸਤੇ ਯਾਰ ਚਾਰ ਕੜਿਆਲਾਂ ਨੂੰ ਆਪਾਂ ਤੈਰਦੇ ਦੇਖਣ ਵਾਸਤੇ ਆਪਾਂ 260 ਕਿਲੋਮੀਟਰ ਲੰਬਾ ਵਿਆਸ ਤਲਵਾੜੇ ਤੋਂ ਹਰੀਕੇ ਪੱਤਣ ਤੱਕ ਆਪਾਂ ਉਹਨੂੰ ਰਾਮਸਰ ਸਾਈਟ ਡਿਕਲੇਅਰ ਕਰ ਰਹੇ ਹਾਂ ਤੇ ਡੀਸੈਲਟਿੰਗ ਉੱਥੇ ਕਿਵੇਂ ਹੋਊਗੀ ਜੀ ਇਹ ਕਦੇ ਕਿਸੇ ਨੇ ਐਪਲੀਕੇਸ਼ਨ ਆਫ ਮਾਈਂਡ ਲਾਇਆ ਨਾ ਸਰ ਅੰਨੇ ਨੂੰ ਬੋੜਾਕੜੀ ਸਿਫਰਦਾ ਸੀਗਾ ਪਤਾ ਹੀ ਨਹੀਂ ਲੱਗਦਾ ਸੀਗਾ ਕਿ ਕਰਨਾ ਕੀ ਹੈ ਕੀਨੇ ਕਰਨਾ ਬਸ ਸਿਰਫ ਔਰ ਸਿਰਫ ਰੱਬ ਆਸਰੇ ਕੰਮ ਚੱਲ ਰਿਹਾ ਸੀਗਾ ਤੇ ਅੱਜ ਇਹ ਸਾਨੂੰ ਐਕਿਊਜ਼ ਕਰਦੇ ਨੇ ਕਿ ਜੀ ਡੀ ਸੈਲਟਿੰਗ ਕਿਉਂ ਨਹੀਂ ਹੋ ਰਹੀ ਹੈਗੀ ਡੀ ਸੈਲਟਿੰਗ ਦੇ ਲਈ ਸਿੱਧਮ ਸਿੱਧੇ ਜੇ ਬਾਜਵਾ ਸਾਹਿਬ ਲੈਟ ਮੀ ਬੀ ਵੈਰੀ ਵੈਰੀ ਕਲੀਅਰ ਸਿੱਧਮ ਸਿੱਧੇ ਜੇ ਪਿਆਜ਼ ਦੀ ਡੀ ਸੈਲਟਿੰਗ ਨਹੀਂ ਹੋਈ ਜਿਹਦੇ ਕਰਕੇ ਆ ਸਾਰੇ ਸਾਰੇ 4-5 ਜ਼ਿਲ੍ਹੇ ਅੱਜ ਖਤਮ ਹੋਏ ਨੇ ਉਹਦੇ ਲਈ ਤੁਸੀਂ ਤੁਹਾਡੀ ਪਾਰਟੀ ਪਿਛਲੀ ਕਾਂਗਰਸ ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਸਿੱਧਮ ਸਿੱਧੇ ਤੌਰ ਦੇ ਉੱਪਰ ਜ਼ਿੰਮੇਵਾਰ ਹੈ ਤੇ ਅੱਜ ਵੀ ਅੱਜ ਵੀ ਅੱਜ ਵੀ ਤੁਸੀਂ ਉਹਦਾ ਚਮਚਾ ਨਹੀਂ ਕੱਢ ਸਕਦੇ ਹੈਗੇ ਜਾ ਕੇ ਤੁਰੇ ਫਿਰੋ ਜੀ ਕੇਂਦਰ ਵਾਲਿਆਂ ਦੇ ਮਗਰ ਮਗਰ ਕੇ ਜੀ ਸਾਨੂੰ ਪਰਮਿਸ਼ਨਾਂ ਦੇ ਦਿਓ ਉੱਥੇ ਕੋਈ ਸੁਣਵਾਈ ਨਹੀਂ ਹੈਗੀ ਸਰ ਇਸੇ ਤਰੀਕੇ ਦੇ ਨਾਲ ਫਿਰ ਹਰੀਕੇ ਲੇਕ ਤੇ ਆਜੋ ਸਰ ਹਰੀਕੇ ਦੀ ਡੀਸੈਲਟਿੰਗਾ 2023 ਦੇ ਵਿੱਚ ਸਰ ਇੱਕ ਹਰੀਕੇ ਲੇਕ ਦਾ ਇੱਕ ਸਰਵੇ ਹੋਇਆ ਉਸ ਸਰਵੇ ਦੇ ਵਿੱਚ ਇਹ ਆਇਆ ਕਿ ਜੀ 56% ਉਹਦੀ ਜਿਹੜੀ ਰਿਟੇਨਿੰਗ ਜਿਹੜੀ ਵਾਟਰ ਰਿਟੇਨਿੰਗ ਕੈਪੈਸਿਟੀ ਹੈ ਉਹ ਖਤਮ ਹੋ ਚੁੱਕੀ ਡੀਸੈਲਟਿੰਗ ਦੀ ਨਾ ਹੋਣ ਕਰਕੇ ਸਰ ਉਹਦੇ ਵਿੱਚ ਰਾਜਸਥਾਨ ਸਰਕਾਰ ਨੂੰ ਮਲਟੀਪਲ ਲੈਟਰਸ ਨੇ ਜਿਹੜੀਆਂ ਪੰਜਾਬ ਸਰਕਾਰ ਹੁਣ ਤੱਕ ਲਿਖ ਚੁੱਕੀ ਕਿ ਭਾਈ ਹਰੀ ਕੇ ਕਿਉਂਕਿ ਫਿਰੋਜ਼ਪੁਰ ਔਰ ਰਾਜਸਥਾਨ ਜਿਹੜਾ ਫੀਡਰ ਹੈ ਉਹਦੇ ਜ਼ਰੀਏ 56% ਪਾਣੀ 3% ਪਾਣੀ ਤਾਂ ਰਾਜਸਥਾਨ ਨੂੰ ਜਾਂਦਾ ਕਿ ਭਾਈ ਇਹਦਾ 573 ਕਰੋੜ ਰੁਪਏ ਦਾ ਪ੍ਰੋਜੈਕਟ ਬਣਦਾ ਡੀਸੈਲਟਿੰਗ ਦਾ ਤੁਸੀਂ ਪੈਸੇ ਦਿਓ ਤੇ ਡੀਸੈਲਟਿੰਗ ਆਪਾਂ ਕਰੀਏ ਤਾਂ ਕਿ ਅਸੀਂ ਵੀ ਬਚ ਜਾਈਏ ਤੁਹਾਡੇ ਕੋਲ ਪਾਣੀ ਪੂਰਾ ਪਹੁੰਚਦਾ ਹੋ ਜੇ ਸਰ ਉਹਨਾਂ ਦਾ ਜਵਾਬ ਪਤਾ ਕੀ ਆਉਂਦਾ ਜੀ Rajasthan ਦਾ Rajasthan ਦਾ ਜਵਾਬ ਆਉਂਦਾ ਹੈ ਕਿ ਜੀ ਤੁਸੀਂ ਪੈਸੇ ਤਾਂ ਨਹੀਂ ਅਸੀਂ ਦੇ ਦਿੰਦੇ ਹੈਗੇ ਤੁਸੀਂ ਡੀਸੈਲਟਿੰਗ ਕਰ ਲਓ ਤੇ ਜਦੋਂ ਡੀਸੈਲਟਿੰਗ ਤੁਸੀਂ ਕਰੋਗੇ ਉਹਦੇ ਚ 701 ਕਰੋੜ ਰੁਪਏ ਦੀ ਮਿੱਟੀ ਹੈ ਜਿਹੜੀ ਉਹ ਅਵੇਲੇਬਲ ਹੈ 573 ਕਰੋੜ ਰੁਪਏ ਤੁਸੀਂ ਉਹਦੇ ਚੋਂ ਪ੍ਰੋਜੈਕਟ ਦਾ ਤੁਸੀਂ ਦੱਸ ਰਹੇ ਹੋ ਤੇ ਤੁਹਾਨੂੰ 128 ਕਰੋੜ ਰੁਪਏ ਜਿਹੜਾ ਪੰਜਾਬ ਸਰਕਾਰ ਨੂੰ ਵੱਜੂਗਾ ਆਹ Rajasthan ਦਾ ਜਵਾਬ ਆਉਂਦਾ ਹੈ ਸਰ ਇੰਤਹਾ ਇਸ ਗੱਲ ਦੀ ਹੈ ਹੱਦ ਇਸ ਗੱਲ ਦੀ ਹੈ ਕਿ ਭਾਜਪਾ ਵਾਲੇ ਪ੍ਰਧਾਨ ਮੰਤਰੀ ਸਾਹਿਬ ਆ ਕੇ ਕਹਿ ਕੇ ਤੁਹਾਡੇ ਕੋਲ ਪੈਸੇ ਪਏ ਨੇ ਰਾਜਸਥਾਨ ਚ ਉੱਥੇ ਸਰਕਾਰ ਇਹਨਾਂ ਦੀ ਹੈ ਸਰ ਪਾਣੀ ਰਾਜਸਥਾਨ ਨੂੰ ਪੂਰਾ ਚਾਹੀਦਾ ਹੈ ਪੰਜਾਬ ਤੋਂ ਤੇ ਡੀਸੈਲਟਿੰਗ ਪੰਜਾਬ ਕਰੇ ਆਪਦੇ ਖਰਚੇ ਦੇ ਉੱਪਰ ਤੇ ਪਾਣੀ ਉਹਨਾਂ ਤੱਕ ਪੂਰਾ ਪਹੁੰਚਾਉਣ ਦਾ ਕੰਮ ਹੈ ਜਿਹੜਾ ਤੁੱਕਾ-ਤੁੱਕਾ ਉਹ ਸਾਡੀ ਜ਼ਿੰਮੇਵਾਰੀ ਹੈ ਸਰ ਇਹ ਕਿਹੜਾ ਕਾਨੂੰਨ ਹੈ ਜੀ ਕਿੱਥੋਂ ਦਾ ਕਾਨੂੰਨ ਹੈ ਜੀ ਇਹ ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇੰਨੀ ਇੰਨਾ ੱਟਕਾ ਪੰਜਾਬ ਦੇ ਨਾਲ ਹੁੰਦਾ ਰਿਹਾ ਤੇ ਹੋ ਰਿਹਾ ਹੈ ਤੇ ਅੱਜ ਆਪਾਂ ਸਿਰਫ ਆਸਰ ਇੱਕ ਦੂਜੇ ਨੂੰ ਐਕਿਊਜ਼ ਕਰਨ ਲੱਗੇ ਹੋਇਆ ਸਰ ਬੀਬੀਐਮਬੀ ਦੀ ਗੱਲ ਕਰ ਲਈਏ ਪਾਖੜਾ ਦੀ ਗੱਲ ਕਰ ਲਈਏ ਸਰ ਪੁਆਇੰਟ ਆਫ ਆਰਡਰ ਕਰ ਲੈਣ ਦੇ ਨਾਲ ਪੂਰਾ ਜੀ ਇਹਨਾਂ ਨੂੰ ਗੱਲ ਕਰ ਲੈਣ ਦੇ ਫਿਰ ਬਾਤ ਜੀ ਪਾਜੀ ਪਾਜੀ ਕੰਪਲੀਟ ਤੁਸੀਂ ਕੋਈ ਨਹੀਂ ਤੁਸੀਂ ਬੈਠੋ ਇਹਨਾਂ ਨੂੰ ਕਰ ਲੈਣ ਦਿਓ ਪਾਜੀ ਕੰਪਲੀਟ ਕਰ ਲੈਣ ਤੁਸੀਂ ਕਰ ਲੋ ਕੰਪਲੀਟ ਕਰ ਲੋ ਜੀ ਸਪੀਕਰ ਸਾਹਿਬ ਉਤੋਂ ਮਗਰ ਜੇ ਆਪਾਂ ਬੀਬੀਐਮਬੀ ਦੀ ਪਾਖੜਾ ਦੀ ਗੱਲ ਕਰ ਲਈਏ ਸਰ ਪਾਖੜਾ ਸਾਰਿਆਂ ਨੂੰ ਪਤਾ ਆਪਾਂ ਹੁਣ ਕੰਟਰੋਲ ਹੈ ਜਿਹੜਾ ਉਹਨਾਂ ਨੇ ਆਪਦੇ ਹੱਥ ਚ ਲੈ ਹੀ ਰੱਖਿਆ ਸਰ ਪਾਖੜਾ ਦੇ ਉੱਪਰ ਗੋਬਿੰਦ ਸਾਗਰ ਝੀਲ ਹੈ ਜਿਹੜੀ ਰਿਜ਼ਰਵ ਵਾਇਰ ਹੈ ਜਿਹੜੀ ਉਹ ਹੈ ਸਰ ਜਦੋਂ ਪਾਣੀ ਘਟ ਹੋਵੇ 96 ਕਿਲੋਮੀਟਰ ਲੰਬੀ ਹੈ ਜਦੋਂ ਪਾਣੀ ਵਧੇ ਮੌਨਸੂਨ ਹੋ ਜੇ ਉਹ 168 ਕਿਲੋਮੀਟਰ ਤੱਕ ਯਾਨੀ ਕਿ ਬਿਲਾਸਪੁਰ ਤੱਕ ਹੈ ਜਿਹੜੀ ਉਹ ਚੱਲ ਜਾਂਦੀ ਹੈ ਸਰ ਉਹਦੀ ਵਾਟਰ ਰੀਟੇਨਿੰਗ ਕੈਪੈਸਿਟੀ ਹੈ ਜਿਹੜੀ ਉਸ ਰਿਜ਼ਰਵ ਵਾਇਰ ਦੀ ਉਹ 9.8 ਬੀਸੀਐਮ ਹੈ ਬੀਸੀਐਮ ਮੀਨਸ ਬਿਲੀਅਨ ਕਯੂਬਿਕ ਮੀਟਰ ਬਿਲੀਅਨ ਜੇ ਆਪਾਂ ਦੇਸੀ ਭਾਸ਼ਾ ਦੇ ਵਿੱਚ ਦੇਖੀਏ ਤੇ ਇਹ ਹੋਇਆ ਕਿ ਉਸ ਨਹਿਰ ਦਾ ਔਰ ਉਹਦੇ ਵਿੱਚ ਉਹਦੇ ਚ ਆਪਾਂ ਅੱਗੇ ਸਰ ਇਹਦੀ ਜਦੋਂ ਸਟੋਰੇਜ ਕਪੈਸਿਟੀ ਆਪਾਂ ਲੌਨਰ ਨੇ ਟੈਕਨੀਕਲ ਮੈਂ ਥੋੜਾ ਜਿਹਾ ਬਰੀਫ ਕਰੂੰਗਾ ਇਹ ਚ ਐਕਸਪਲੇਨ ਕਰੂੰਗਾ ਜੀ ਸਰ ਜਦੋਂ ਵੀ ਕੋਈ ਰੈਜ਼ਰਵਾਇਰ ਹੁੰਦੀ ਹੈ ਡੈਮ ਹੁੰਦਾ ਹੈ ਇਹਦੀਆਂ ਦੋ ਸਟੋਰੇਜ ਕਪੈਸਿਟੀਆਂ ਹੁੰਦੀਆਂ ਨੇ ਇੱਕ ਡੈੱਡ ਸਟੋਰੇਜ ਕਪੈਸਿਟੀ ਹੁੰਦੀ ਹੈ ਔਰ ਇੱਕ ਲਾਈਵ ਸਟੋਰੇਜ ਕਪੈਸਿਟੀ ਹੁੰਦੀ ਹੈ ਡੈਡ ਮੀਨਸ ਵੀ ਜਿੱਥੇ ਸਪੋਜ਼ ਆਪਣਾ ਉਹਨਾਂ ਨੇ ਮੀਟਰ ਲਾਇਆ ਸਪੋਜ਼ 550 ਮੀਟਰ ਹੈ ਜਿਹੜਾ ਲਾਈਵ ਸਟੋਰੇਜ ਕਪੈਸਿਟੀ 550 ਮੀਟਰ ਹੀ ਮੰਨਿਆ ਜਾਂਦਾ ਹੈ ਡੈਡ ਹੈ ਜਿਹੜੀ ਉਹ 500 550 ਤੋਂ ਨੀਚੇ ਐਡੀਸ਼ਨ ਹੁੰਦੀ ਉਹ 50 ਮੀਟਰ ਵੀ ਹੋ ਸਕਦੀ 100 ਮੀਟਰ ਵੀ ਹੋ ਸਕਦੀ ਹੈ ਸਰ ਹੁਣ ਜਿਹੜੀ ਭਾਖੜਾ ਦੀ ਆਪਾਂ ਗੱਲ ਕਰੀਏ ਗੋਬਿੰਦ ਸਾਗਰ ਲੇਕ ਦੀ ਗੱਲ ਕਰ ਲਈਏ ਸਰ ਇਹਦੇ ਚ ਡੈਡ ਸਟੋਰੇਜ ਹੈ ਜਿਹੜੀ ਇਹ ਜਦੋਂ ਬਣਿਆ ਸੀਗਾ ਉਦੋਂ 260 ਸਾਲਾਂ ਦਾ ਐਸਟੀਮੇਟ ਸੀਗਾ ਕਿ ਜੀ 260 ਸਾਲਾਂ ਦੇ ਵਿੱਚ ਸਿਲਟ ਦੇ ਨਾਲ ਭਰ ਕੇ ਭਰੂਗਾ ਇਹ ਸਰ ਇੰਨੀ ਕ ਸਿਲਟ ਆ ਚੁੱਕੀ ਉੱਥੇ ਕਿਉਂ ਹੁਣ 136 ਸਾਲਾਂ ਤੇ ਰਹਿ ਗਿਆ ਸਰ ਲਾਈਫ ਸਟੋਰੇਜ ਕਪੈਸਿਟੀ ਹੈ ਜਿਹੜੀ ਉਹਦੀ ਐਕਸਪੈਕਟੇਸ਼ਨ ਸੀਗੀ ਕਿ 630 ਸਾਲਾਂ ਦੇ ਵਿੱਚ ਇਹ ਸਿਲਟ ਦੇ ਨਾਲ ਪੂਰਾ ਭਰੂਗਾ ਤੇ ਹੁਣ ਇੰਨੀ ਸਿਲਟ ਆ ਚੁੱਕੀ ਕਿ 315 ਸਾਲਾਂ ਦੇ ਵਿੱਚ ਉਹ ਭਰ ਜਾਣੇ ਜਾਣਗੇ ਅੱਧੇ ਟਾਈਮ ਦੇ ਵਿੱਚ ਮੇਰੇ ਕਹਿਣ ਦਾ ਮਤਲਬ ਹੈ ਕਿ ਹਰਿਆ ਜੋ ਹਿਮਾਚਲ ਦੇ ਵਿੱਚ ਇੰਨੀ ਕਿਥੇ ਉਥੇ ਜਿਹੜੇ ਦਰਖਤ ਨੇ ਤੋੜੇ ਜਾ ਰਹੇ ਨੇ ਜਾਂ ਉਥੇ ਜੋ ਸੜਕਾਂ ਸੜਕਾਂ ਬਣ ਰਹੀਆਂ ਨੇ ਇੰਨੀ ਲੂਜ਼ ਮਿੱਟੀ ਹੋ ਗਈ ਕਿ ਡਬਲ ਜਿਹੜੀ ਸਿਲਟ ਹੈ ਉਹ ਆ ਚੁੱਕੀ ਤੇ ਅੱਜ 25% ਟੋਟਲ ਡੈਡ ਔਰ ਲਾਈਵ ਜਿਹੜੀ ਉਹਦੀ ਸਟੋਰੇਜ ਕੈਪੈਸਿਟੀ ਹੈ ਉਹ ਸਿਲਟ ਦੇ ਨਾਲ ਭਰ ਚੁੱਕੀ ਸਰੋਣਾ 2.5 ਜੇ ਆਪਾਂ ਸਿੰਪਲ ਗੱਲ ਕਰੀਏ ਜੇ 25% ਭਰ ਚੁੱਕੀ 댓 ਮੀਨਸ 9.8 ਤਕਰੀਬਨ 10 ਬੀਸੀਐਮ ਉਦੀ ਸਟੋਰੇਜ ਕਪੈਸਿਟੀ ਹੈ ਯਾਨੀ ਕਿ 2.5 ਬੀਸੀਐਮ 2.5 ਬੀਸੀਐਮ ਬਣ ਗਿਆ ਸਰ 250 ਕਰੋੜ ਕਯੂਬਿਕ ਮੀਟਰ 250 ਕਯੂਬਿਕ ਮੀਟਰ 1 ਮੀਟਰ 1 ਮੀਟਰ ਬਾ 1 ਮੀਟਰ ਆ 1 ਮੀਟਰ ਬਣ ਗਿਆ 250 ਕਯੂਬਿਕ ਮੀਟਰ ਹੈ ਜਿਹੜਾ ਉਹ ਸਿਲਟ ਦੇ ਨਾਲ ਹੁਣ ਤੱਕ ਭਰ ਚੁੱਕਿਆ ਤੇ ਭਰ ਕੀ ਦੇ ਆਲੇ ਪਾਸੇ ਚੁੱਕਿਆ ਹਿਮਾਚਲ ਵਾਲੇ ਪਾਸੇ ਸਰ ਹੁਣ ਜਦੋਂ 250 250 ਉਹਦੇ ਨਾਲ 25% ਭਰ ਚੁੱਕਿਆ 2.5 ਬੀਸੀਐਮ ਦੇ ਨਾਲ ਆ ਸਰ ਹੁਣ ਉੱਥੇ ਜਦੋਂ ਪਾਣੀ ਘਟੂਗਾ ਤੇ ਉਹ ਪਾਣੀ ਛੱਡਣਗੇ ਉਹਦੇ ਮਾਰਕੀਤੀ ਪਊਗੀ ਸਰ ਇਹ じゃ ਇਹਨਾਂ ਗੱਲਾਂ ਦੇ ਉੱਪਰ ਕੋਈ ਗੱਲ ਨਹੀਂ ਕਰਦਾ ਪਰ ਸਿਰਫ ਔਰ ਸਿਰਫ ਇੱਕ ਦੂਜੇ ਤੇ ਇਲਜ਼ਾਮ ਲਾਉਣੇ ਨੇ ਸਰ ਉਹ ਜੋ ਕੀ ਕੱਢਾਂਗੇ ਜੀ ਕੀ ਕੱਢਾਂਗੇ ਜੋ ਉਸ ਤੋਂ ਮੇਰੀ ਬੇਨਤੀ ਇਹ ਹੈ ਸਰ ਸਰ ਹੁਣ ਆਪਾਂ ਔਰ ਇਹ じゃ ਰਾਇਪੇਰੀਅਨ ਪ੍ਰਿੰਸੀਪਲ ਦੀ ਆਪਾਂ ਗੱਲ ਕਰਦੇ ਆ ਹਮੇਸ਼ਾ ਗੱਲ ਹੋਈ ਚਾਹੇ ਐ ਐਸਵਾਈਐ ਦੀ ਗੱਲ ਹੋਈ ਚਾਹੇ ਬੀਬੀਐਮ ਵੇਲੇ ਦੀ ਆ ਤਿੰਨ ਮਹੀਨੇ ਪਹਿਲਾਂ ਦੀ ਗੱਲ ਹੋਈ ਸਰ ਰਾਇਪੇਰੀਅਨ ਪ੍ਰਿੰਸੀਪਲ ਮੈਂ ਦੁਨੀਆ ਦੇ ਵਿੱਚ ਇਹੋ ਜਿਹਾ ਨਹੀਂ ਦੇਖਿਆ ਹੈਗਾ ਕਿ ਜਿੱਥੇ ਕੇਂਦਰ ਸਰਕਾਰ ਕਹੇ ਕਿ ਜੀ ਪਾਣੀ ਦੀ ਸਟੋਰੇਜ ਹੈ ਜਿਹੜੀ ਉਹ ਵੀ ਅਸੀਂ ਕੰਟਰੋਲ ਕਰਾਂਗੇ ਤੇ ਅੱਗੇ ਨੇਬਰਿੰਗ ਸਟੇਟਸ ਨੂੰ ਜਿਹੜੀਆਂ ਕਿ ਨੌਨ ਰਾਇਪੇਰੀਅਨ ਨੇ ਉਹਨਾਂ ਨੂੰ ਪਾਣੀ ਦੇਣਾ ਵੀ ਸਾਡੇ ਅਸੀਂ ਮਜਬੂਰ ਕਰਾਂਗੇ ਰਾਇਪੇਰੀਅਨ ਸਟੇਟ ਨੂੰ ਕਿ ਤੁਸੀਂ ਦਿਓ ਤੇ ਜਦੋਂ ਹੜਾ ਜਾਣਾ ਜਦੋਂ ਤੋਂ ਪਾਣੀ ਛੱਡਣਾ ਤੇ ਉਦੋਂ ਰਾਇਪੇਰੀਅਨ ਸਟੇਟ ਹੈ ਜਿਹੜੀ ਉਹ ਡੁੱਬੇ ਆ ਤਾਂ ਕਮਾਲ ਦੀ ਗੱਲ ਹੈ ਜੀ ਸਰ ਅੱਜ ਇਹਨਾਂ ਬਾਰੇ ਗੱਲਾਂ ਕਰਨ ਦੀ ਲੋੜ ਹੈ ਜੀ ਸਰ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਸਰ ਇੱਕ ਹੋਰ ਕਮਾਲ ਦੇ ਫੈਕਟਸ ਨੇ ਸਰ ਕਮਾਲ ਦੇ ਫੈਕਟਸ ਨੇ ਮੈਂ ਸਮਝਦਾ ਕਿ ਆਪਾਂ ਲੋਕ ਨਾ ਸਿਰਫ ਸਿਆਸੀ ਗੱਲਾਂ ਦੇ ਵਿੱਚ ਇਹਨਾਂ ਉੱਪਰ ਉੱਪਰ ਦੀ ਨਿਕਲ ਜਾਂਦੇ ਆ ਡੰਗਾਈ ਦੇ ਵਿੱਚ ਜਾਂਦੀ ਨਹੀਂ ਹੈਗੀ ਸਰ ਜਿੰਨੀ ਮੈਂ ਗੱਲ ਕਰ ਰਿਹਾ ਸਾਰੇ ਸਾਰੇ ਇੱਕ ਅਲੱਗ-ਅਲੱਗ ਡਾਕੂਮੈਂਟ ਮੇਰੇ ਕੋਲੇ ਹੈ ਜੀ ਸਰ 1978 178 ਦੇ ਵਿੱਚ ਜਸਟ ਗਿਵ ਮੀ 5 ਮਿੰਟ ਜੀ ਆਲ ਬੀਓਵਰ 178 ਦੇ ਵਿੱਚ ਤੁਸੀਂ ਤੁਸੀਂ ਗੱਲਾਂ ਸੈਂਸ ਦੀਆਂ ਕਰ ਰਹੇ ਹੋ ਦਿੱਤੇ ਤੁਹਾਨੂੰ 5 ਮਿੰਟ ਪਰ ਕਰ ਲਿਆ ਜੀ ਤੁਸੀਂ ਸਰ ਸੋਲੂਸ਼ਨ ਦੱਸ ਰਹੇ ਜੀ ਸੋਲੂਸ਼ਨ ਹੀ ਦੱਸ ਰਹੇ ਹੋ ਦੱਸ ਰਹੇ ਸਰ ਜਿਹੜਾ ਨਾਰthern ਕਨਾਲ ਔਰ ਡਰੇਨੇਜ ਐਕਟ ਆ ਜਿਹੜਾ ਉਹ 1878 ਦੇ ਵਿੱਚ ਬਣਿਆ ਸੀਗਾ ਉਸ ਸਮੇਂ ਉਹਦੇ ਚ ਦੋ ਸਟੇਟਾਂ ਯੂਪੀ ਔਰ ਪੰਜਾਬ ਤੇ ਅੱਜ ਦੀਆਂ ਪੰਜ ਸਟੇਟਾਂ ਨੇ ਜਿਹੜੀਆਂ ਉਹਦੇ ਵਿੱਚ ਕਵਨ ਨੇ ਸਰ ਹੁਣ ਉਹਦਾ ਸੈਕਸ਼ਨ 55 ਹੈ ਜਿਹੜਾ ਉਹ ਇਹ ਕਹਿੰਦਾ ਹੈ ਵੀ ਜਿੱਥੇ ਵੀ ਡਰੇਨਾਂ ਨੇ ਨਹਿਰਾਂ ਨੇ ਦਰਿਆ ਨੇ ਚੋਹ ਨੇ ਉਹਦੇ ਵਿੱਚ ਉਹਨੂੰ ਨੋਟੀਫਾਈ ਕਰੂਗੀ ਸਰਕਾਰ ਤਾਂ ਕਿ ਉਹਦੇ ਵਿੱਚ ਕੋਈ ਆਬਸਟ੍ਰਕਸ਼ਨ ਕੋਈ ਕੰਧ ਨਾ ਖੜੀ ਕਰ ਲੈ ਕੋਈ ਮਗਾਣ ਦੁਕਾਨ ਨਾ ਪਾਲੇ ਉਹ ਖੜੀ ਕਰੂਗੀ ਸਰ 1878 ਤੋਂ ਲੈ ਕੇ 2023 ਤੱਕ ਹੁਣ ਤੱਕ 170 ਸਰਕਾਰ 170 ਸਾਲ ਮੋਤੀਆਂ ਵਾਲੀਆਂ ਸਰਕਾਰਾਂ ਰਹੀਆਂ ਕਾਂਗਰਸ ਪਾਰਟੀ ਦੀਆਂ ਵੀ ਅਕਾਲੀ ਦਲ ਤੇ ਭਾਜਪਾ ਦੀਆਂ ਵੀ ਸਰ ਇੱਕ ਵੀ ਦਰਿਆ ਇੱਕ ਵੀ ਚੋ ਇੱਕ ਵੀ ਡਰੇਨ ਇੱਕ ਵੀ ਨਹਿਰਾਂ ਨੋਟੀਫਾਈ ਨਹੀਂ ਕੀਤੀ ਹੈਗੀ ਤੇ ਉਹਦਾ ਰੀਜ਼ਨ ਉਹਦਾ ਕਾਰਨ ਕੀ ਬਣਿਆ ਉਹਦਾ ਕਾਰਨ ਇਹ ਬਣਿਆ ਕਿ ਜਿਹੜੇ ਆਪਾਂ ਕਹਿੰਨੇ ਵੀ ਘਰਾਂ ਦਾ ਨੁਕਸਾਨ ਹੋ ਗਿਆ ਸਰ ਦਰਿਆ ਦੇ ਵਿੱਚ ਇੱਕ ਬੰਦੇ ਦੀ ਜ਼ਮੀਨ ਆ ਗਈ ਅਗਲੇ ਨੇ ਘਰ ਪਾ ਲਿਆ ਸਰ ਦਰਿਆ ਪਾਣੀ ਦਾ ਵਹਾਤਾ ਰੁਕ ਗਿਆ ਨਾ ਜੀ ਜੇ ਨੋਟੀਫਾਈ ਕੀਤਾ ਹੁੰਦਾ ਤੇ ਉਹ ਪਾ ਨਹੀਂ ਸਕਦਾ ਸੀਗਾ ਨਾਲੇ ਘਰ ਵੱਜ ਜਾਂਦਾ ਤੇ ਨਾਲੇ ਪਾਣੀ ਦਾ ਕਰਕੇ ਦੂਜੇ ਥਾਵਾਂ ਦਾ ਨੁਕਸਾਨ ਨਾ ਹੁੰਦਾ ਸਰ ਇਹ 2023 ਦੇ ਵਿੱਚ ਜਿਹੜੇ ਮੰਤਰੀ ਬਰਿੰਦਰ ਗੋਇਲ ਨੂੰ ਔਰ ਕ੍ਰਿਸ਼ਨ ਕੁਮਾਰ ਜੀ ਨੂੰ ਬਾਜਵਾ ਸਾਹਿਬ ਉਸ ਦਿਨ ਕਹਿ ਰਹੇ ਸੀਗੇ ਵੀ ਇਹਨਾਂ ਨੂੰ ਸਸਪੈਂਡ ਕਰ ਦਿਓ ਇਹਨਾਂ ਨੂੰ ਡਿਸਮਿਸ ਕਰ ਦਿਓ ਸਰ 170 ਸਾਲ ਬਾਅਦ ਇਹਨਾਂ ਦੋਨੋਂ ਮੇਰੇ ਵੀਰਾਂ ਨੇ ਉਹ 850 ਨਾਲੇ ਚੋਹ ਦਰਿਆ ਨੇ ਜਿਹੜੇ ਉਹ ਨੋਟੀਫਾਈ ਕੀਤੇ ਨੇ ਤਾਂ ਕਿ ਇਸ ਤੋਂ ਬਾਅਦ ਵੀ ਉਹਨਾਂ ਦੇ ਵਿੱਚ ਕੋਈ ਘਰ ਨਾ ਪਾ ਸਕੇ ਤੇ ਜਦੋਂ ਹੜ੍ਹ ਆਉਣ ਤੇ ਉਹਨਾਂ ਦਾ ਨੁਕਸਾਨ ਨਾ ਹੋ ਸਕੇ ਸਰ ਇਸ ਦੇ ਵਿੱਚ ਇਸ ਇੱਕ ਸਾਲ ਦੇ ਇਸ ਇੱਕ ਮਹੀਨੇ ਦੇ ਵਿੱਚ ਸਰ ਇੱਕ ਹੋਰ ਬੜੀ ਰਾਜਨੀਤੀ ਹੋਈ ਹੈ ਜੀ ਐਸ ਡੀ ਆਰ ਐਫ ਦੀ ਸਰੇਸਰਾ ਕਿ ਪਹਿਲਾਂ ਵੀ ਮੇਰੇ ਤੋਂ ਗੱਲ ਆ ਚੁੱਕੀ ਪ੍ਰਧਾਨ ਮੰਤਰੀ ਸਾਹਿਬ ਆਏ ਆ ਕੇ ਉਹ ਗੱਲ ਕਰ ਗਏ ਕਿ ਜੀ 1250 ਕਰੋੜ ਹੈ ਜਿਹੜਾ 12500 ਕਰੋੜ ਹੈ ਜਿਹੜਾ ਉਹ ਪੰਜਾਬ ਕੋਲੇ ਪਿਆ ਬਾਜਵਾ ਸਾਹਿਬ ਨੇ ਵੀ ਬਾਕੀ ਵੀ ਲੀਡਰਾਂ ਨੇ ਗੱਲ ਕੀਤੀ ਮੇਰੇ ਸਾਰੇ ਬੜੇ ਸਤਕਾਰਯੋਗ ਨੇ ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਕਿੰਨੀਆਂ ਹਲਕੀਆਂ ਔਰਤ ਅਥ੍ਹਾਂ ਤੋਂ ਪਰੇ ਦੀਆਂ ਗੱਲਾਂ ਨੇ ਜਿਹੜੀਆਂ ਆਪਾਂ ਉਹ ਕਰਦਿਆਂ ਸਰ 25 ਸਾਲਾਂ ਦੇ ਵਿੱਚ ਭਾਰਤ ਸਰਕਾਰ ਤੋਂ 6890 ਕਰੋੜ ਰੁਪਏ ਜਿਹੜਾ ਉਹ ਆਇਆ ਗਵਰਨਮੈਂਟ ਆਫ ਪੰਜਾਬ ਨੇ 2042 ਕਰੋੜ ਪਾਤਾ ਔਰ ਇਹਦੇ ਵਿੱਚੋਂ 22 ਸਾਲਾਂ ਦੇ ਵਿੱਚ 4608 ਕਰੋੜ ਤਾਂ ਇਕੱਲੇ 22 ਸਾਲਾਂ ਦੇ ਵਿੱਚ ਤੁਹਾਡੀ ਕਾਂਗਰਸ ਤੇ ਕਾਲੀ ਭਾਜਪਾ ਸਰਕਾਰ ਵੇਲੇ ਆਇਆ ਜੀ ਸਾਡੇ ਵੇਲੇ 1582 ਕਰੋੜ ਆ ਜਿਹਦੇ ਵਿੱਚੋਂ ਜਿਹਦੇ ਵਿੱਚੋਂ 4305 ਕਰੋੜ ਹੈ ਜਿਹੜਾ ਉਹ ਖਰਚਾ ਜਾ ਚੁੱਕਿਆ ਸਰ ਉਹ 12600 ਕਰੋੜ ਦੀ ਫਿਗਰ ਹੈ ਜਿਹੜੀ ਉਹ ਉਹਦੀ ਗੱਲ ਕੀਤੀ ਗਈ ਸਰ ਨੋਸ਼ਨਲ ਅ ਇੰਟਰਸਟ ਕੈਲਕੂਲੇਟ ਕਰਕੇ ਉਹ 12.500 ਕਰੋੜ ਬਣਦਾ ਤਾਂ ਸਰ ਹੁਣ ਸਵਾਲ ਇਹ ਹੈ ਕਿ ਜੀ 12500 ਕਰੋੜ ਕਿੱਥੇ ਗਿਆ ਕੌਣ ਖਾ ਗਿਆ ਸਰ ਮੈਨੂੰ ਗੱਲ ਦੱਸੋ ਬਾਜਵਾ ਸਰ ਤੁਸੀਂ ਵੀ ਕਿਹਾ ਜੀ ਖਾ ਗਏ ਸਰ ਗਵਰਨਮੈਂਟ ਦਾ ਪੈਸਾ ਹੈ ਸਰਕਾਰੀ ਚੇਅਰ ਨੂੰ ਡੈਸ ਕਰੋ ਹਾਂ ਜੀ ਮੈਂ ਮੈਂ ਇੱਕ ਮਿੰਟ ਸਰਕਾਰ ਦਾ ਪੈਸਾ ਹੈ ਐਫ ਡੀ ਕੋਲੇ ਪਿਆ ਹੈ ਸਰ ਉਹਦੇ ਉੱਪਰ ਕਿੰਨੇ ਆਡਿਟ ਨੇ ਜਿਹੜੇ ਉਹ ਹੁੰਦੇ ਨੇ ਕੱਲਾ ਕੱਲਾ ਪੈਸੇ ਜਿਹੜਾ ਉਹ ਟ੍ਰੈਜਰੀ ਦੇ ਵਿੱਚੋਂ ਨਿਕਲ ਕੇ ਜਾਂਦਾ ਹੈ ਸਰ ਮੈਨੂੰ ਸਮਝਾਓ ਉਹ ਕਿਉਂ ਗਿਆ ਕਿਵੇਂ ਖਾ ਸਕਦਾ ਕੋਈ ਕਿਉਂ ਆਪਾਂ ਲੋਕਾਂ ਨੂੰ ਗੰਭਰਾ ਕਰਦੇ ਆ ਜੇ ਇਸ ਤਰੀਕੇ ਨਾਲ ਜੇ ਇਸ ਤਰੀਕੇ ਨਾਲ ਤੁਸੀਂ ਬਾਜਵਾ ਸਾਹਿਬ ਜਿਵੇਂ ਕਿਹਾ ਸੀਗਾ ਕਿ ਜੀ 12000 ਕਰੋੜ ਸਰਕਾਰ ਖਾ ਗਈ ਸਰ ਜੇ ਇਸ ਤਰੀਕੇ ਨਾਲ ਗੱਲ ਕਰਦੇ ਨਾ ਜੀ ਤੇ ਇਹਨਾਂ ਨੇ ਇੱਕ ਇਹਨਾਂ ਨੇ ਇੱਕ ਇੱਕ ਸੈਕਿੰਡ ਇੱਕ ਸੈਕਿੰਡ ਮੈਨੂੰ ਲੈਟ ਹੁਣ ਕੰਕਲੂਡ ਕਰ ਰਹੇ ਆ ਜੀ ਮੈਨੂੰ ਲੈਟ ਹਮ ਕੰਕਲੂਡ ਲੈਟ ਤੁਸੀਂ ਤੁਹਾਨੂੰ ਤੁਹਾਨੂੰ ਦੇ ਦੇ ਮੌਕਾ ਮੈਨੂੰ ਮੈਨੂੰ ਲੈਟ ਮੀ ਕੰਪਲੀਟ ਜੀ ਕਨਕਲੂਡ ਕਰੋ ਜੀ ਮੰਤਰੀ ਜੀ ਕਨਕਲੂਡ ਜੀ ਕਰਦਾ ਜੀ ਇਹਦੇ ਚ ਇਸ ਤਰ੍ਹਾਂ ਕਿ ਇਹਨਾਂ ਨੇ ਇੱਕ ਸਤਕਾਰਯੋਗ ਬਾਜਵਾ ਸਾਹਿਬ ਨੇ ਉਸ ਦਿਨ ਗੱਲ ਕੀਤੀ 31 3 2023 ਦੇ ਕੈਗਰ ਰਿਪੋਰਟ ਦੀ ਕਿ ਜੀ ਪੰਜਾਬ ਕੋਲੇ 9041 ਕਰੋੜ ਹੈ ਜਿਹੜਾ ਉਹ ਐਸਡੀਆਰਐਫ ਦਾ ਪਿਆ ਸਰ ਇਸ ਤਰ੍ਹਾਂ ਕਿ ਜੇ ਇਸ ਹਿਸਾਬ ਨਾਲ ਹੁੰਦਾ ਨਾ ਜੀ ਤੇ ਇਹਨਾਂ ਨੇ 31 3 23 ਦੀ ਕੈਗਰ ਰਿਪੋਰਟ ਦਿਖਾਈ ਹੈ ਸਰ ਮੈਂ ਇਹਨਾਂ ਨੂੰ 31/3/2017 ਦੀ ਕੈਗ ਰਿਪੋਰਟ ਦਿਖਾਉਣਾ ਬਾਜਵਾ ਸਾਹਿਬ ਉਦੋਂ ਤੁਹਾਡੀ ਸਰਕਾਰ ਬਣੀ ਨੂੰ ਮਹਿਸ 14 ਦਿਨ ਹੋਏ ਸੀਗੇ ਅਕਾਲੀ ਦਲ ਤੋਂ ਤੁਸੀਂ ਟੇਕਓਵਰ ਕੀਤਾ ਸੀਗਾ ਤੇ ਉਸ ਦਿਨ ਦੀ ਕੈਗ ਰਿਪੋਰਟ ਕੀ ਕਹਿੰਦੀ ਹੈ ਕਿ ਜੀ 47100 42 ਕਰੋੜ 4740.42 ਕਰੋੜ ਰੁਪਏ ਜਿਹੜਾ ਉਹ ਐਸਡੀਆਰਐਫ ਦੇ ਖਾਤੇ ਦੇ ਵਿੱਚ ਪਿਆ ਹੈ ਤੇ ਉਸ ਤੋਂ ਮਗਰੋਂ ਉਦੇ 2 ਦਿਨ ਬਾਅਦ ਉਸ ਤੋਂ 2 ਦਿਨ ਪਹਿਲਾਂ 31 ਤਿੰਨ 17 ਦੀ ਗੱਲ ਕਰ ਰਿਹਾ ਮੈਂ ਜਿਹੜਾ ਜਿਹੜਾ ਕਹਿ ਰਹੀ ਹੈ ਉਸ ਤੋਂ 2 ਦਿਨ ਪਹਿਲਾਂ ਯਾਨੀ ਕਿ 29 ਤਿੰਨ 2017 ਨੂੰ ਆਰਬੀਆਈ ਪੰਜਾਬ ਸਰਕਾਰ ਦਾ 370 ਕਰੋੜ ਰੁਪਇਆ ਪੇ ਨਾ ਕਰਨ ਕਰਕੇ ਔਰ 14 ਦਿਨ ਦਾ ਓਵਰਡਰਾਫਟ ਕਰਕੇ ਇਹ ਚਿੱਠੀ ਕੱਢ ਦਿੰਦੀ ਆ ਪੰਜਾਬ ਸਰਕਾਰ ਨੂੰ ਕਿ ਇਹਨਾਂ ਕੋਲ ਪੈਸਾ ਨਹੀਂ ਹੈਗਾ ਇਹ ਬੈਂਕਰਪਟ ਹੋ ਗਿਆ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਤੁਹਾਡੇ ਕੋਲ ਪੈਸਾ ਪਿਆ ਸੀਗਾ ਤੁਹਾਡੇ ਕਹਿੇ ਮੁਤਾਬਕ ਜੋ ਤੁਸੀਂ ਕੈਗ ਦੇ ਰਿਪੋਰਟ ਦੀ ਗੱਲ ਕੀਤੀ ਐ ਮੈਂ ਵੀ ਉਸੇ ਤੇ ਗੱਲ ਕਰ ਰਿਹਾ ਤੇ ਫਿਰ ਤੁਸੀਂ ਬੈਂਕਰਾਫਟ ਉਸ ਤੋਂ 2 ਦਿਨ ਪਹਿਲਾਂ ਆਰਬੀਐਨ ਨੇ ਤੁਹਾਨੂੰ ਪੰਜਾਬ ਨੂੰ ਕਿਵੇਂ ਡਿਕਲੇਅਰ ਕਰਤਾ ਕਿ ਇਸ ਗੱਲ ਦਾ ਜਵਾਬ ਹੈ ਸਰ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਪਾਣੀ ਦੇ ਵਿੱਚ ਡਾਂਗਾਂ ਨੇ ਜਿਹੜੀਆਂ ਉਹ ਮਰੀ ਜਾਂਦੇ ਆ ਔਰ ਉਸ ਦਿਨ ਜਿਸ ਦਿਨ ਚਿੱਠੀ ਆਈ ਸੀ ਨਾ ਜੀ ਆਪਾਂ ਰੰਗਲਾ ਪੰਜਾਬ ਨੂੰ ਕਹਦੇ ਜੇ ਤਾਂ ਕੰਗਲਾ ਪੰਜਾਬ ਹੋ ਗਿਆ ਸਰ ਇਸ ਤਰ੍ਹਾਂ ਕਿ ਸਾਡੀਆਂ ਮਨਸ਼ਾ ਦਾ ਰੰਗਲਾ ਪੰਜਾਬ ਬਣਾਉਣ ਦੀ ਹੈ ਕੰਗਲਾ ਤਾਂ ਉਸ ਦਿਨ ਹੋਇਆ ਸੀਗਾ ਬਾਜਵਾ ਸਾਹਿਬ ਜਿਸ ਦਿਨ ਤੁਹਾਡੀ ਸਰਕਾਰ ਨੂੰ ਆਰਬੀ ਨੇ ਚਿੱਠੀ ਕੱਢੀ ਸੀਗੀ 29 ਤਿੰਨ 2017 ਨੂੰ ਹੁਣ ਕਨਕਲੂਡ ਕਰ ਲਓ ਮੰਤਰੀ ਜੀ ਸਰ 2 ਮਿੰਟ ਜੀ ਕੀ ਗੱਲ ਸਰ ਨਹੀਂ ਸਮਾਂ ਅਲੀ ਮੇਰਾ ਟਾਈਮ ਚੱਲ ਰਿਹਾ ਜੀ ਮੈਂ 1 ਮਿੰਟ ਮੇਰਾ ਸਮਾਂ ਤਾਂ ਲਿਮਟਡ ਹੈ 1 ਮਿੰਟ 1 ਮਿੰਟ ਚੱਲਣ ਦਾ ਜੀ ਜੀ ਬਾਜਵਾ ਜੀ ਚੱਲੋ ਨਾ ਨਹੀਂ ਜੀ ਆਹਰ ਮੇਰੇ ਵਾਲੀ ਨੇ ਮੇਰਾ ਹੀ ਟਾਈਮ ਹੈ ਆ ਪੁੱਛ ਲਓ ਇਹਨਾਂ ਤੋਂ ਹਾਂ ਨਹੀਂ ਬਸ 2 ਮਿੰਟ ਦੋ ਵੇਟ ਕਰਦਾ ਨਾਲ ਸਾ ਲੈ ਲਓ ਥੋੜਾ ਬੋਲੋ ਸਾ ਲੈਣਾ ਉਹ ਵੇਜੋ ਦੋ ਨਹੀਂ ਮੈਂ ਤਾਂ ਸਾ ਲੈ ਰਿਹਾ ਉਹ ਮੰਗਣਾ ਤੁਸੀਂ ਬੋਲੋ ਬੇਨਤੀ ਮੇਰੀ ਹੈ ਦੇਸ਼ ਦਾ ਪ੍ਰਾਈਮ ਮਿਨਿਸਟਰ ਇਹ ਸਟੇਟਮੈਂਟ ਦੇ ਰਿਹਾ ਇਟ ਇਜ਼ ਨਾਟ ਅ ਸਟੇਟਮੈਂਟ ਵਿਚ ਹਸ ਕਮ ਫਰੋਮ ਦੀ ਆਪੋਜੀਸ਼ਨ ਬੈਂਚ ਇਸ ਸੈਸ਼ਨ ਦਾ ਕੰਮ ਇੱਕ ਮਿੰਟ ਸੈਸ਼ਨ ਦਾ ਕੰਮ ਹੈ ਇੱਥੇ ਗਵਰਨਮੈਂਟ ਅਸਲੀਅਤ ਪੰਜਾਬ ਅਸੀਂ ਇਹ ਗੱਲ ਕਹੀ ਪੰਜਾਬ ਦੇ ਲੋਕਾਂ ਨੂੰ ਅਸਲੀਅਤ ਦੇ ਥੈਂਕ ਯੂ ਥੈਂਕ ਯੂ ਤੇ ਮੋਤੀ ਦੇ ਅਮਨ ਆ ਗਈ ਤੁਹਾਡੀ ਗੱਲ ਆ ਗਈ ਇਸ ਤਰ੍ਹਾਂ ਜੀ ਤੁਹਾਡੀ ਗੱਲ ਆ ਗਈ ਨਾ ਸਰ ਤੁਹਾਡੀ ਗੱਲ ਆ ਗਈ ਵਾਜੀ ਇਹ ਤਾਂ ਠੀਕ ਹੈ ਮੋਤੀ ਦੀ ਸਰਕਾਰ ਇੱਥੇ ਰਹੀ ਹੈ ਮੋਤੀ ਵਾਲਿਆਂ ਇੱਥੇ ਪ੍ਰੋਬਲਮ ਇਹ ਹੈ ਕਿ ਅਖਰਾ ਤਾਂ ਮੋਤੀ ਉੱਪਰ ਆਇਆ ਬਟ ਚਲ ਬਟ ਆਮਨ ਰੋੜਾ ਜੀ ਸਰ ਇਸ ਤਰ੍ਹਾਂ ਹੈ ਜੀ ਸਪੀਕਰ ਸਾਹਿਬ ਇਸ ਤਰ੍ਹਾਂ ਹੈ ਕਿ ਮੇਰਾ ਮੇਰਾ ਮੋਤੀ ਨੂੰ ਕਰਨ ਦਾ ਇੱਕ ਬਰਾਬਰ ਬਾਜਵਾ ਸਾਹਿਬ ਬੈਠੋ ਜੀ ਤੇ ਤਰਲੂ ਕਰ ਲੋ ਤੁਸੀਂ ਕਨਕਲੂਡ ਕਰ ਸਪੀਕਰ ਸਾਹਿਬ ਮੇਰੀ ਬੇਨਤੀ ਇਹ ਹੈ ਨਾ ਤਾਂ ਨਾ ਤਾਂ ਮੇਰਾ ਮਤਲਬ ਪ੍ਰਧਾਨ ਮੰਤਰੀ ਸਾਹਿਬ ਨਤਾਈਆਂ ਨਾ ਬਾਜਵਾ ਸਾਹਿਬ ਤਾਂ ਹੀ ਨਾ ਕਿਸੇ ਹੋਰ ਤਾਂ ਹੀ ਹੈ ਮੇਰਾ ਮਤਲਬ ਸਿਰਫ ਉਹਨਾਂ ਧੱਕ ਹੈ ਜਿਹੜੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਬੇਵਕੂਫ ਬਣਾ ਰਹੇ ਨੇ ਬੀ ਥੈਟ ਵੀ ਐਨੀਬਡੀ ਟੌਪ ਟੂ ਬਾਟਮ ਠੀਕ ਹੈ ਜੀ ਹੁਣ ਸਰ ਜਿਹੜੀ ਐਕਚੁਅਲ ਗੱਲ ਕਰਨ ਵਾਲੀ ਹੈ ਸਰ ਐਕਚੁਅਲ ਗੱਲ ਕਰਨ ਵਾਲੀ ਹੈ 12000 ਕਰੋੜ ਤੇ ਫਲਾਣਾ ਜੀ ਉਹਨਾਂ ਗੱਲਾਂ ਕਰਨ ਦਾ ਦਾ ਕੋਈ ਤੋਕ ਨਹੀਂ ਬਣਦਾ ਹੈਗਾ ਜਿਹੜੀ ਐਕਚੁਅਲ ਗੱਲ ਕਰਨ ਵਾਲੀ ਹੈ ਉਹ ਗੱਲ ਕਰਨ ਵਾਲੀ ਇਹ ਹੈ ਕਿ ਐਸ ਡੀ ਆਰ ਐਫ ਦਾ ਪੈਸਾ ਪਿਆ ਹੋਈ ਹੈ ਚਲੋ ਉਹਨੂੰ ਤੁਸੀਂ ਯੂਜ਼ ਕਰ ਸਕਦੇ ਹੋ ਉਹਨੂੰ ਤੁਸੀਂ ਯੂਜ਼ ਕਰ ਸਕਦੇ ਹੋ ਜਿਹੜੀ ਜਿਹੜੀ ਸੀਐਮ ਨੇ ਲੈਟਰ ਲਿਖੀ ਹੈ ਕਿ ਜੀ ਇਹਦੇ ਐਸਡੀਆਰਐਸ ਦੇ ਨੌਮਸ ਨੇ ਜਿਹੜੇ ਸਰ ਉਹ ਕੀ ਕਹਿੰਦੀ ਹੈ ਕਿ ਜੀ 6800 ਰੁਪਏ 6800 ਰੁਪਿਆ ਦੇ ਵਿੱਚੋਂ ਵੀ ਉਹ 1550 ਪੰਜਾਬ ਦਾ ਅਸੀਂ ਫਿਰ ਵੀ 20000 ਅਨਾਉਂਸ ਕਰਤਾ ਯਾਨੀ ਕਿ 14900 ਜਿਹੜਾ ਪੰਜਾਬ ਸਰਕਾਰ ਦਊਗੀ ਤੇ 5100 ਇਕੱਲਾ ਕੇਂਦਰ ਸਰਕਾਰ ਦਊਗੀ ਤੇ ਜੇ ਕੋਈ ਕਿਸੇ ਦੀ ਡਿਸੇਬਿਲਟੀ ਹੋ ਜਾਏ ਉਹਨੂੰ 74000 ਰੁਪਏ ਦਵਾਂਗੇ ਸਰ ਕਿਸੇ ਦਾ ਪੱਕਾ ਮਕਾਨ ਪਾਰਸ਼ਲੀਟ ਹੋ ਜਾਏ ਛੱਤ ਗਿਰ ਜਾਏ ਕੰਧਾਂ ਟਹਿ ਜਾਣਾਂ ਉਹ ਨੋਰਮਸ ਕਹਿੰਦੇ ਨੇ ਜੀ ਕਿ 6500 ਰੁਪਏ ਦਿਓ ਜੀ ਸਰ 6500 ਰੁਪਏ ਦੇ ਵਿੱਚ ਨਾ ਜੀ 800 ਇੱਟ ਵੀ ਨਹੀਂ ਆਉਂਦੀ 7500 8000 ਰੇਟ ਹੋ ਗਿਆ ਸਰ ਕੋਈ ਗਰੀਬ ਬੰਦਾ ਮਾਜਾ ਸਾਹਿਬ ਗੱਲ ਇਹ ਕਰਨ ਵਾਲੀ ਹੈ ਜੀ ਕੋਈ ਗਰੀਬ ਬੰਦਾ ਇਹਨਾਂ ਨੋਰਮਸ ਦੇ ਮੁਤਾਬਕ ਕਿਵੇਂ ਕਰ ਪਾਲੂਗਾ ਉਹ ਦਿੰਦੇ ਨੇ 6500 ਰੁਪਏ ਸਰ ਆਹ ਲੜਾਈ ਲੜੀਏ ਜੀ ਆਪਾਂ ਜੇ ਆਪਾਂ ਉਹਨਾਂ ਦੇ ਨੋਰਮਸ ਮੁਤਾਬਕ ਚੱਲੀਏ ਜੇ ਆਪਾਂ ਜੇ ਆਪਾਂ ਰਾਲਾ ਜੀ ਜੇ ਆਪਾਂ ਉਹਨਾਂ ਉਸ ਗੱਲ ਦੇ ਵਿੱਚ ਪਈਏ ਤੇ 5 ਲੱਖ ਏਕੜ ਹੈ ਜਿਹੜਾ ਉਹਨਾਂ ਦੇ ਨੋਰਮਸ ਮੁਤਾਬਕ ਚੱਲੀਏ 5 ਲੱਖ ਏਕੜ ਜਿਹੜਾ ਉਹ 6800 ਰੁਪਏ ਦੇ ਨਾਲ ਲਾ ਲਓ ਸਰ 340 ਕਰੋੜ ਰੁਪਏ ਬਣਿਆ ਜੀ ਸਾਰਾ ਤੇ ਘਰ ਪਸ਼ੂ ਸਾਰਾ ਕੁਝ ਲਾ ਲਓ ਸਰ 12 100 ਕਾਲਡ ਪੰਜਾਬ 12000 ਕਰੋੜ ਦੇ ਵਿੱਚੋਂ ਜਿਹਦੇ ਚੋਂ 7600 ਕਰੋੜ ਰੁਪਿਆ ਆਪ ਦੀ ਚਮ ਲਾ ਕੇ ਆਪ ਨੂੰ ਸਾਨੂੰ ਹੀ ਕਹਿੰਦੇ ਨੇ ਵੀ ਤੁਸੀਂ ਤੁਸੀਂ ਇੰਟਰਸਟ ਤੇ ਤੁਸੀਂ ਉਹ ਹੀ ਪੇ ਕਰੋ 12000 ਕਰੋੜ ਦੇ ਵਿੱਚੋਂ 100 ਕਾਲਡ 12000 ਕਰੋੜ ਦੇ ਵਿੱਚੋਂ 1200 ਕਰੋੜ ਰੁਪਿਆ ਵੀ ਨਹੀਂ ਖਰਚ ਸਕਦੇ ਹੈਗੇ ਸਰ ਆ ਲੜਾਈ ਲੜਨ ਦੀ ਲੋੜ ਹੈ ਜੀ ਆਹੀ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਹਾਂ ਜੀ ਕਿ ਆਪਾਂ ਸੋਲੂਸ਼ਨ ਇਹੀ ਹੈ ਜੀ ਸੋਲੂਸ਼ਨ ਇਹੀ ਹੈ ਸਾਰੇ ਅੱਜ ਇੱਥੋਂ ਚੇਹਰ ਨੂੰ ਡੈਸਕ ਤੇ ਜਾਵੇ ਅੱਜ ਆਪੋਸਿਟ ਗੱਲਬਾਤ ਨਾ ਕੀਤੀ ਜਾਵੇ ਜੀ ਅੱਜ ਇੱਥੋਂ ਸੋਲੂਸ਼ਨ ਇਹੀ ਹੈ ਕਿ ਨੋਰਮਸ ਰਿਵਾਈਜ਼ ਕਰਨ ਦੇ ਲਈ ਸੀਐਮ ਸਾਹਿਬ ਆਲਰੇਡੀ 15 ਦਿਨ ਪਹਿਲਾਂ ਚਿੱਠੀ ਜਿਹੜੀ ਉਹ ਪ੍ਰਧਾਨ ਮੰਤਰੀ ਨੂੰ ਲਿਖ ਚੁੱਕੇ ਤੇ ਉਹ ਜਨਾਬ ਨੇ ਉਹ ਟਾਈਮ ਨਹੀਂ ਦਿੰਦੇ ਹੈਗੇ ਸਰ ਆਪਾਂ ਮੇਰੀ ਸੋਲੂਸ਼ਨ ਹੱਥ ਬੰਨ ਕੇ ਸੋਲੂਸ਼ਨ ਮੈਨੂੰ ਤਾਂ ਇੱਕੋ ਹੀ ਸਮਝ ਆਉਂਦਾ ਹੈ ਕਿ ਆਪਾਂ ਇੱਥੇ ਆ 92 ਨੇ ਜੀ 95 ਨੇ ਜੀ 8 15 18 20 ਨੇ ਜੀ ਨਾ ਅੱਜ ਜਦੋਂ ਸੈਸ਼ਨ ਮੁੱਕ ਕੇ ਸਰ 117 ਬੰਦਿਆਂ ਦੇ ذریعے 3 ਕਰੋੜ ਲੋਕਾਂ ਦੀ ਆਵਾਜ਼ ਕੇਂਦਰ ਦੀ ਅੰਨੀ ਬੋਲੀ ਗੂੰਗੀ ਸਰਕਾਰ ਤੱਕ ਇਹ ਜਾਣਾ ਚਾਹੀਦਾ ਹੈ ਕਿ ਇਹ ਜਿਹੜੇ ਨੋਰਮਸ ਨੇ ਇਹ ਰਿਵਾਈਜ਼ ਕਰੋ ਤੇ ਜਿਹੜਾ ਅਸੀਂ ਮੰਗਿਆ ਉਹ ਐਡੀਸ਼ਨਲ ਪੈਕੇਜ ਹੈ ਜਿਹਨੂੰ ਕਿ ਅੱਜ ਜਿਹਦੀ ਅੱਜ ਪੰਜਾਬ ਨੂੰ ਲੋੜ ਹੈ ਉਹਨਾਂ ਲੋਕਾਂ ਦੀ ਸਰ ਮੈਂ ਮਰਨਪਿੰਡ ਗਿਆ ਜੀ ਲਾਜੀਤ ਭੁੱਲਰ ਦੇ ਨਾਲ ਹਰੀਕੇ ਪੱਤਣ ਆ ਸਰ ਇੱਕ ਬੰਦੇ ਦੀ ਦਰਿਆ ਦੇ ਉੱਪਰ ਘਰ ਸੀਗਾ ਜ਼ਮੀਨ ਸੀਗੀ نیچے ਆਇਆ ਰਾਤੋ ਰਾਤ ਬਜਵਾ ਸਾਹਿਬ ਉਸ ਬੰਦੇ ਦੇ ਨਾ ਜੀ ਵਿਚਾਰੇ ਦੇ ਪੰਜ ਕਰਾਲਾ ਥਾਂ ਸੀ ਉਹਦੇ ਕੋਲੇ ਪੰਜ ਦੀਆਂ ਪੰਜ ਹੀ ਉਹ ਦਰਿਆ ਚ ਵਹਿ ਗਈਆਂ ਸਰ ਉਸ ਮੇਰੇ ਵੀਰ ਦੀ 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 ਭੈਣ ਮਾਂ ਬੱਚੇ ਸਰ ਮੇਰੇ ਕੋਲ ਲਾਜੀਤ ਕੋਲੋਂ ਈਟੀਓ ਸਾਹਿਬ ਨਾਲ ਸੀ ਸਰ ਸਾਡੇ ਕੋਲ ਰੋਂਦੇ ਨਾ ਦੇਖੇ ਗਏ ਜੀ ਸੋ ਮੇਰੀ ਹੱਥ ਬਨ ਕੇ ਬੇਨਤੀ ਹੈ ਕਿ ਆਪਾਂ ਜਿੰਨੇ ਮਰਜੀ ਅਲੀਗੇਸ਼ਨ ਕਾਊਂਟਰ ਅਲੀਗੇਸ਼ਨ ਲਾ ਲੀਏ ਪਰ ਐਂਡ ਦੇ ਵਿੱਚ ਸੋਲੂਸ਼ਨ ਇੱਕੋ ਹੀ ਹੋਣਾ ਚਾਹੀਦਾ ਕਿ ਇਸ ਔਖ ਦੀ ਘੜੀ ਦੇ ਵਿੱਚ ਸਾਰਾ ਪੰਜਾਬ 117 ਦੇ ਜ਼ਰੀਏ ਇਕੱਠਾ ਤੇ ਉਹਨਾਂ ਨਾਲ ਜਾ ਕੇ ਮੱਥਾ ਲਾਈਏ ਸੋ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ ਥੈਂਕ ਯੂ ਅੱਜ ਆਪਣੇ 1 ਮਿੰਟ ਜੀ ਅੱਜ ਦੇ ਬੱਚੇ ਕੱਲ ਦੇ ਨੇਤਾ ਸਾਡੇ ਪੰਜਾਬ ਦਾ ਭਵਿੱਖ ਆ ਬਾਬਾ ਫਰੀਦ ਪਬਲਿਕ ਸਕੂਲ ਫਰੀਦਕੋਟ ਔਰ ਮੇਜਰ ਅਜੈਬ ਸਿੰਘ ਕਾਨਵੈਂਟ ਸਕੂਲ ਜਿਉਣ ਵਾਲਾ ਫਰੀਦਕੋਟ ਤੇ ਬੱਚੇ ਅੱਜ ਇੱਥੇ ਸਦਨ ਦੀ ਕਾਰਵਾਈ ਵੇਖਣ ਆਏ ਆਓ ਸਾਰੇ ਉਹਨਾਂ ਦਾ ਸਵਾਗਤ ਕਰੀਏ ਹਾਂ ਪ੍ਰਗਤ ਸਿੰਘ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਸੀ ਪ੍ਰਗਤ ਸਿੰਘ ਜੀ ਸਰ ਮੈਂ ਤਾਂ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਹਮਨ ਅਰੋੜਾ ਜੀ ਨੇ ਬਿਲਕੁਲ ਠੀਕ ਕੀਤਾ ਜਿਹੜੀਆਂ ਇਹਨਾਂ ਦੀਆਂ ਦੋ ਏਜੰਸੀਆਂ ਸੈਂਟਰ ਦੀਆਂ ਚਾਹੇ ਉਹ BBMP ਆ ਤੇ ਚਾਹੇ I&M D ਆ ਉਹਨਾਂ ਨੇ ਪੰਜਾਬ ਨਾਲ ਐਡਾ ਵੱਡਾ ਫਰਾਡ ਕੀਤਾ ਔਰ ਸੀਐਮ ਸਾਹਿਬ ਇੱਥੇ ਕਹਿ ਕੇ ਗਏ ਕਿ ਹਿਮਾਚਲ ਦੇ ਸੀਐਮ ਨੇ ਕੀ ਕੀਤਾ ਉਹਨਾਂ ਨੇ ਬੀਬੀਐਮਪੀ ਤੇ ਐਫਆਈਆਰ ਦਰਜ ਕੀਤੀ ਅਮਨ ਰੋੜਾ ਜੀ ਆਪਣੇ ਕੋਲੋਂ ਇੱਕ ਸਾਲ ਉਹ ਜਿਹੜਾ ਸ਼ੁਭ ਸ਼ੁਭ ਕਰਨ ਮੁੰਡਾ ਸੀ ਉਹਦੀ ਐਫਆਈਆਰ ਦਰਜ ਨਹੀਂ ਹੋਈ ਭਾਜਪੀ ਦੇ ਖਿਲਾਫ ਉਹਨਾਂ ਦੀ ਭਾਜਪੀ ਦੀ ਸਰਕਾਰ ਆ ਹਰਿਆਣੇ ਦੇ ਵਿੱਚ ਆਪਾਂ ਸਾਰੇ ਜਣੇ ਇੱਥੇ ਇੱਥੇ ਆਣ ਕੇ ਰੈਵੋਲੂਸ਼ਨ ਪਾ ਲਈਏ ਲੇਕਿਨ ਐਟ ਦਾ ਸੇਮ ਟਾਈਮ ਉੱਥੇ ਜਾ ਕੇ ਚਲੀਏ ਜੇ ਉੱਥੇ ਨਾ ਨਾ ਗਏ ਤੇ ਫਿਰ ਆਪਣੇ ਨਾ ਆਉਣ ਵਾਲੇ ਸਮੇਂ ਚ ਵੀ ਇਹੀ ਹੋਣਾ ਜੋ ਹੋ ਰਿਹਾ ਇਹਦੇ ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਔਰ ਉਹਨਾਂ ਦੋਨਾਂ ਏਜੰਸੀਆਂ ਦੇ ਖਿਲਾਫ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ ਤਾਂ ਮਾੜਾ ਮੋਟਾ ਇਹਨਾਂ ਨੂੰ ਕਿਤੇ ਸੇਕ ਲੱਗੂ ਕਿਉਂਕਿ ਆਦਰਵਾਇਜ਼ ਤਾਂ ਉਹ ਬਾਹਰ ਉੱਥੇ ਲਾਉਣ ਡੈ ਆ ਮਝਮਾ ਲਾਉਣ ਡੈ ਆ ਬੀ ਜੀ ਪੀ ਵਾਲੇ ਤੇ ਆਪਾਂ ਇੱਥੇ ਅੰਦਰ ਰੈਜ਼ੋਲੂਸ਼ਨ ਪਾ ਕੇ ਕਈ ਵਾਰੀ ਇਹ ਰੈਜ਼ੋਲੂਸ਼ਨ ਬਾਬੂ ਕਿਸੇ ਕੋਲੀ ਪਿਆ ਰਹਿ ਜਾਂਦਾ ਆਪਾਂ 100 150 200 ਰੈਜ਼ੋਲੂਸ਼ਨ ਪਿਆ ਹੋਣਾ ਅਜੇ ਸੋ ਇਸ ਕਰਕੇ ਜਿੰਨਾ ਚਿਰ ਆਪਾਂ ਪੋਲਿਟਿਕਲ ਲੜਾਈ ਨਹੀਂ ਲੜਦੇ ਉੱਥੇ ਜਾ ਕੇ ਦਿੱਲੀ ਜਾ ਕੇ ਚਲੋ ਚੱਲੀਏ ਸਾਰੇ ਜਣੇ ਕੌਣ ਰੋਕਦਾ ਜਿਹੜਾ ਡੈਮ ਸੇਫਟੀ ਐਕਟ ਪੰਜਾਬ ਦਾ ਲਿਆਉਣ ਨੂੰ ਦੱਸੋ ਤਾਂ ਸਹੀ ਕੌਣ ਰੋਕਦਾ ਲਿਆਓ ਤਾਂ ਸਹੀ ਆਪਾਂ ਇੱਥੇ ਇੱਕ ਦਿਨ ਦਾ ਦੋ ਦਿਨ ਦਾ ਸੈਸ਼ਨ ਲਾ ਕੇ ਉਹਦੇ ਤੋਂ ਬਾਅਦ ਆਪਾਂ ਗੱਲ ਮੁਕਾ ਕੇ ਬਹਿ ਜਾਣੀ ਆ ਇੱਕ ਦੂਸਰੇ ਤੇ ਅਲੀਗੇਸ਼ਨ ਲਾਉਣੇ ਆ ਤੁਹਾਡੀਆਂ 100% ਗੱਲਾਂ ਠੀਕ ਆ ਲੇਕਿਨ ਇਹਦੇ ਲਈ ਆਪਾਂ ਨੂੰ ਪੋਲਿਟਿਕਲ ਲੜਾਈ ਦਿੱਲੀ ਜਾ ਕੇ ਲੜਨੀ ਪਊਗੀ ਆਦਰਵਾਈਜ਼ ਆਪਣੇ ਪੱਲੇ ਕੁਝ ਪੈਣਾ ਨਹੀਂ ਆ ਥੈਂਕ ਯੂ ਥੈਂਕ ਯੂ